ਆਹ ਵੇਖ ਲਾ, ਬੈਠੀ ਆਈ, ਸ਼ਰਮ ਤਾਂ ਨਹੀਂ ਆਉਂਦੀ? ਕਰਤਾ ਉਹੀ ਕੰਮ ਜਿਹੜੇ ਕਾਰੇ ਤੋਂ ਡਰਦੀ ਸੀ ਮੈਂ।
ਰਹਿਣਾ ਤਾਂ ਸੀਗਾ ਹੀ, ਤੂੰ ਹੁਣ ਕਿੱਥੋਂ ਗਈ ਗਈ ਫੇਰ ਆ ਗਈ।
ਮੈਂ ਡਰਦੀ ਸੀ ਜਿਹੜੀਆਂ ਗੱਲਾਂ ਤੋਂ ਉਹੀ ਕਰਵਾਤੀਆਂ ਨਾ, ਸ਼ਰਮ ਨਹੀਂ ਮੰਨੀ।
ਤੇ ਮੈਂ ਕੀ ਕਰਵਾਉਣਾ, ਤੂੰ ਕਰਵਾ ਜੇ ਛੱਡ
ਚਿੱਟੇ ਵਾਲ ਆਏ ਪਏ ਨੇ, ਸੰਗ ਹੀ ਮੰਨ ਲੈਂਦੀ ਮਾੜੀ ਮੋਟੀ। ਆਪਦੇ ਪੁੱਤ ਦਾ ਘਰ ਪੱਟਦੀ ਨੂੰ ਭੋਰਾ ਹੀ ਤਰਸ ਨਹੀਂ ਆਇਆ ਤੈਨੂੰ?
ਤੇ ਜੇ ਤੂੰ ਛੱਡ ਕੇ ਉੱਠ ਗਈ ਸੀ, ਤੈਨੂੰ ਨਹੀਂ ਪਤਾ ਸੀ ਸੀਗੀ ਤੈਨੂੰ ਦੱਸ
ਛੱਡ ਕੇ, ਅੱਛਾ ਮੈਂ ਛੱਡ ਕੇ ਉੱਠ ਗਈ ਨਾ, ਤੁਸੀਂ ਜਵਾਕਾਂ ਦੀ ਸ਼ਰਮ ਮੰਨੀ ਵੀ ਹਾਂ ਜਵਾਕਾਂ ਵਾਸਤੇ ਫੋਨ ਲਾ ਲਈਏ, ਨਾ ਮੇਰੇ ਵਾਸਤੇ ਫੋਨ ਲਾਇਆ ਵੀ ਆ ਜਾ ਪੁੱਤ ਕਦੋਂ ਆਏਂਗੀ। ਹੈਂ, ਤੁਸੀਂ ਤਾਂ ਫਾਹਾ ਵੱਢਣਾ ਹੀ ਚਾਹੁੰਦੇ ਸੀ ਮੇਰਾ ਵੀ ਕਿਹੜੇ ਵੇਲੇ ਨਿਕਲੂਗੀ ਇਹ ਘਰੋਂ।
ਤੂੰ ਮੈਂ ਦੱਸ ਕੇ ਗਈ ਸੀ ਵੀ ਮੈਂ ਇਸ ਕੰਮ ਚੱਲੀ, ਮੈਂ ਤੈਨੂੰ ਕਹੀ ਕਿ ਮੈਂ ਹੁਣ ਆਉਣੀ ਆ, ਮੈਨੂੰ ਨਹੀਂ ਪਤਾ।
ਮੈਨੂੰ ਜੇ ਤੁਸੀਂ ਨਹੀਂ ਬਸ ਟਿਕ ਜਾਓ, ਜੇ ਤੁਸੀਂ ਨਹੀਂ ਦੱਸਦੇ ਮੈਨੂੰ ਸਾਰਾ ਆਂਢ ਗੁਆਂਢ ਦੱਸਦਾ ਤੁਹਾਡੀਆਂ ਕਰਤੂਤਾਂ ਬਾਰੇ, ਕੀ ਕੁਛ ਘਰੇ ਚੱਲੀ ਜਾਂਦਾ ਕੀ ਕੁਛ ਨਹੀਂ, ਮੈਨੂੰ ਪਤਾ ਨਹੀਂ ਲੱਗਦਾ?
ਤੈਨੂੰ
ਐਡੀ ਦੂਰ ਬੈਠੀ ਮੈਂ ਕਿਹੜਾ ਅੰਨੀ ਆ?
ਤੈਨੂੰ ਆਂਢ ਗੁਆਂਢ ਦੱਸਦਾ ਨਾ, ਸਾਨੂੰ ਵੀ ਦੱਸ ਦਿੰਦੇ ਲੋਕ, ਤੇਰੇ ਪਿੰਡ ਦੇ ਦੱਸ ਦਿੰਦੇ ਆ ਤੇਰੀ ਉੱਥੇ ਆਹ ਕਰਤੂਤਾਂ ਕਰਦੀ ਫਿਰ, ਤਾਂ ਜਾ ਕੇ ਬੈਠੀ ਉੱਥੇ।
ਦੱਸ ਦਿੰਦੇ ਆ ਤੁਹਾਨੂੰ ਲੋਕ। ਆਹੋ ਬਸ ਤੂੰ ਤਾਂ ਤੂੰ ਤਾਂ ਮੇਰਾ ਘਰ ਜਾੜਨਾ ਸੀ ਤੇ ਮੈਨੂੰ ਤਾਂ ਬਰਬਾਦ ਕਰਤਾ ਇਹਨੇ।
ਹਾਂ ਜਾਣ ਹਾਂ ਆਪੇ
ਸ਼ਰਮ ਤਾਂ ਨਹੀਂ ਆਈ ਮੇਰਾ ਘਰ ਪੱਟਦੀ ਨੂੰ ਵੀ ਆਹ ਕੀ ਹੋਈ ਜਾਂਦਾ, ਤੇਰੇ ਪੁੱਤ ਦਾ ਘਰ ਉਜੜੀ ਜਾਂਦਾ, ਭੋਰਾ ਹੀ ਮੰਨ ਲੈਂਦੀ ਮਾੜੀ ਮੋਟੀ। ਸਾਰਾ ਕੁਝ ਦੱਸਦਾ ਮੈਨੂੰ ਆਂਢ ਗੁਆਂਢ ਜੇ ਮੈਨੂੰ ਇੰਨੇ ਟਾਈਮ ਹੋ ਗਿਆ ਉੱਥੇ ਬੈਠੀ ਨੂੰ।
ਕੁੜੇ ਤੈਨੂੰ ਅੱਠ ਨੌ ਮਹੀਨੇ ਹੋ ਗਏ ਗਈ ਨੂੰ, ਤੇ ਤੂੰ ਉਹਦੇ ਨਹੀਂ ਤਾਂ ਤੂੰ ਆਹੀ ਨਾ ਕਿ ਅੱਜ ਤਿਉਹਾਰ ਸੀ ਦਾ ਦਿਨ ਸੀਗਾ ਤੇ ਤੂੰ ਆ ਗਈ ਆਹ
ਤਿਆਰ ਰੱਖੀ ਬੈਠੀ ਆ, ਆ ਮਰ ਜਾਣੇ ਵਾਸਤੇ ਮੈਂ ਰੱਖੀ ਬੈਠੀ ਆ ਵਰਤ, ਮੈਨੂੰ ਕੀ ਪਤਾ ਸੀ ਇੱਥੇ ਹੋਰ ਹੀ ਕੀਰਨੇ ਪਾਉਂਦਾ ਫਿਰਦਾ ਇਹ ਤਾਂ
ਕਾਹਦਾ ਰੌਲਾ?
ਤੇ ਕੀ
ਕਿਹੜੇ ਕੀਰਨੇ?
ਸਿਆਪਾ।
ਲੈ ਤੈਨੂੰ ਇੰਨੇ ਚਿਰ ਮਗਰੋਂ ਕੀ ਹੋ ਗਿਆ?
ਮੈਨੂੰ ਸਾਰਾ ਕੁਝ ਦੱਸਤਾ।
ਲੈ
ਹਾਂ ਇੰਨੇ ਚਿਰ ਮਗਰ ਜੇ ਤੁਸੀਂ ਨਹੀਂ ਦੱਸਦੇ ਮੈਨੂੰ ਸਾਰਾ ਕੁਝ, ਮੈਂ ਤਾਂ ਇਹਦੇ ਵਾਸਤੇ ਇਹਦਾ ਸਿਆਪਾ ਕਰਨ ਵਾਸਤੇ ਰੱਖਿਆ ਹੀ ਆ ਵਰਤ, ਤੇ
ਤੇ ਉਹ ਇਹਦਾ ਵਸਦੇ ਵਸਦੇ ਨੂੰ ਇਹਨੂੰ ਜਾੜ ਕੇ ਗਈ ਸੀਗੀ। ਇਹਨੇ ਤਾਂ ਆਪਦਾ ਸਿਆਪਾ ਪੂਰਾ
ਕਿ
ਇਹ ਕੋਈ ਹੋਰ ਹੀ ਸਿਆ ਕੰਡੇ ਬੀਜਦਾ ਫਿਰਦਾ ਇੱਥੇ।
ਕਰ ਲਿਆ ਸੀ, ਇਹਦਾ ਤਾਂ ਸਿਆਪਾ ਕਰਨ ਦੀ ਲੋੜ ਨਹੀਂ, ਇਹਨੇ ਨਵੇਂ ਨਾਲ ਸਿਆਪਾ ਕਰਨੇ ਫਿਰਦੇ ਸੀ, ਇਹਨਾਂ ਦੀ ਮਾਰੀ ਗਈ ਸੀ।
ਹਾਂ ਮੈਨੂੰ ਸਾਰਾ ਪਤਾ ਇੱਥੇ ਕੀ ਕੰਡੇ ਨਹੀਂ ਬੀਜਦਾ। ਮੈਂ ਵੇਖਦੀ ਮੈਨੂੰ, ਮੈਂ ਗੱਲ ਸੁਣ, ਤੂੰ ਪਾਸੇ ਹਟ, ਮੈਂ ਸੁਣੀ ਆ।
ਕਿਹੜੇ ਘੰਟੇ ਵਿੱਚ? ਗੱਲ ਤਾਂ ਸੁਣ ਲੈ ਇੱਕ ਵਾਰੀ, ਹੁਣ ਗੱਲ ਤਾਂ ਸੁਣ ਲੈ ਵੀ।
ਮੈਨੂੰ ਨਾ, ਮੈਂ ਇੱਥੇ ਸਬੂਤ ਨਾਲ ਆਈ ਆ, ਜੇ ਨਾ ਨਿਕਲੇ ਨੀਵੇਂ ਥਾਂ ਦੀ ਪਾਸੇ ਹੋ ਜਾ ਫਰਕੇ ਨਾ।
ਨਹੀਂ ਅੱਜ ਨਹੀਂ ਤੈਨੂੰ ਸੁਪਨਾ ਆ ਗਿਆ ਅੱਜ?
ਮੈਂ ਤੈਨੂੰ ਕਿਹਾ ਪਾਸੇ ਪਾਸੇ ਹੋ ਜਾ ਤੂੰ, ਪਾਸੇ ਹੋ ਜਾ ਤੂੰ ਅੱਜ ਇੱਕ ਪਾ- ਮੈਂ ਤੈਨੂੰ ਕਿਹਾ ਪਾਸੇ ਹੋ ਜਾ
ਗੱਲ ਤਾਂ ਸੁਣ ਲੈ। ਨਹੀਂ ਨਹੀਂ, ਗੱਲ ਤਾਂ ਸੁਣ ਲੈ ਹੁਣ।
ਮੇਰੀ ਗੱਲ ਸੁਣ, ਤੈਨੂੰ ਕਿਹਨੇ ਕੁਛ ਕਿਹਾ, ਕਿਹਨੇ ਉਂਗਲਾਂ ਲਾਤੀਆਂ ਸੀ?
ਇੱਕ ਮਿੰਟ ਪਾਸੇ ਚਲੋ। ਮੈਨੂੰ ਦੱਸ ਦਿੰਦੇ ਆ ਸਾਰੇ ਜਾਣੇ ਜੇ ਤੁਸੀਂ ਨਹੀਂ ਦੱਸਦੀਆਂ।
ਉਹ ਗੱਲ ਤਾਂ ਸੁਣ ਇੱਕ ਮਿੰਟ, ਇੱਕ ਮਿੰਟ।
ਤੂੰ ਮੈਂ ਤੈਨੂੰ ਕਿਹਾ ਨਾ ਤੂੰ ਪਾਸੇ ਹੋ ਜਾ।
ਨਹੀਂ ਨਹੀਂ, ਇੱਧਰ ਇੱਧਰ ਆਹ ਵਾਲਾ ਕਮਰਾ ਇੱਧਰ ਆ।
ਮੈਂ ਤੈਨੂੰ ਐ ਕਿਹਾ ਇੱਕ ਮਿੰਟ ਤੂੰ ਇੱਧਰ ਇੱਕ ਮਿੰਟ ਪਾਸੇ।
ਮੇਰੀ ਗੱਲ ਸੁਣ, ਤੇ ਗਈ ਗਈ ਅੱਠ ਨੌ ਮਹੀਨੇ ਹੋ ਗਏ।
ਮੈਂ ਤੈਨੂੰ ਐ ਕਿਹਾ, ਮੈਂ ਮੈਂ ਦੇਖ ਮਾਤਾ ਚੁੱਪ ਕਰ ਜਾ, ਅੱਠ ਮਹੀਨੇ ਹੋ ਗਏ ਤੇਰੇ ਪੁੱਤ ਦਾ ਘਰ ਬਰਬਾਦ ਹੋਈ ਜਾਂਦੇ ਨੂੰ, ਹੁਣ ਤੁਸੀਂ ਫੇਰ ਫੇਰ ਬਰਬਾਦ ਕਰਨਾ।
ਚੁੱਪ ਮੈਂ ਕਿਵੇਂ ਕਰ ਜਾ ਹੁਣ? ਤੇ ਮੇਰੇ ਪੁੱਤ ਦਾ ਛੱਡ ਕੇ ਕਦੋਂ ਗਈ ਸੀਗੀ?
ਸ਼ਰਮ ਹੀ ਮੰਨ ਲੈ, ਐਡਾ ਚਿੱਟਾ ਝਾਟਾ ਹੋਇਆ ਪਿਆ ਤੇਰਾ। ਪਾਸੇ ਹੋ
ਹੋਣਾ
ਉਹ ਗੱਲ ਤਾਂ
ਤੂੰ,
ਨਹੀਂ ਕਿ ਮੈਨੂੰ ਕਿਹੜੀ ਨੇ ਮੈਂ
ਸੁਣ।
ਮੈਂ ਤੈਨੂੰ ਕਿਹਾ ਤੂੰ ਪਾਸੇ ਹੋ ਜੀ, ਪਾਸੇ ਹੋ।
ਦੱਸ ਕੇ ਤੋਰਿਆ ਤੈਨੂੰ ਇਹ ਜਿਹਾ ਆਏ ਨੀ ਕਿਵੇਂ ਅੰਦਰ ਵੜ ਜਾਏਗੀ ਤੂੰ?
ਕੌਣ ਆ ਉਹ?
ਉਹ ਤਾਂ ਸਿੱਖਾਂ ਵੀ ਜਾਂਦੀ ਆ।
ਉਹ ਕੌਣ ਹੈਗੀ? ਕੌਣ ਆ ਤੂੰ? ਇੱਥੇ ਕੀ ਲੈਣ ਆਈ ਆ?
ਤੂੰ ਕੌਣ ਆ? ਤੂੰ ਕੌਣ ਆ?
ਤੂੰ ਦੱਸ ਪਹਿਲਾਂ ਮੈਨੂੰ ਤੂੰ ਕੌਣ ਆ?
ਉਹ ਮੇਰੇ ਨਾਲ ਕਰ ਤੂੰ ਗੱਲ, ਬਾਹਰ ਆ ਕੇ।
ਮੈਂ ਤੇਰੇ ਨਾਲ ਕੀ ਗੱਲ ਕਰ, ਮੈਂ ਇੱਕ ਮਿੰਟ, ਮੈਂ ਤੈਨੂੰ ਐਂ ਕਿਹਾ ਮੈਨੂੰ ਹੱਥ ਪਾਸੇ ਹੋ ਜਾ।
ਇੱਕ ਮਿੰਟ ਇੱਥੇ ਆ ਮੜਾ, ਆਪਾਂ ਗੱਲ ਕਰਦੇ ਆ ਵੀ ਦੋ ਸਾਲ ਹੋ ਗਏ ਸੀ ਗੱਲ ਨਹੀਂ ਬਾਤ ਨਹੀਂ।
ਮੇਰੀ ਗੱਲ ਸੁਣ, ਉਹਦੇ ਛੱਡ ਕੇ ਨਾ
ਦੋ ਸਾਲ ਕਿਉਂ ਹੋ ਗਏ ਗੱਲ ਨਹੀਂ?
ਹਾਂ
ਮੈਂ ਤੈਨੂੰ ਨਹੀਂ ਸੁੱਝਿਆ ਜਵਾਕਾਂ ਚੱਲਿਆ ਵਾਲਾ ਹੋ ਕੇ, ਨਾ ਤੂੰ ਕਦੇ ਫੋਨ ਨਾ ਕੋਈ ਮੈਸੇਜ, ਜਵਾਕਾਂ ਦਾ ਹੀ ਪੁੱਛ
ਜਾਂਦੀ ਇਹਨੂੰ।
ਜਾਣ ਤੂੰ ਅੰਦਰ ਬੈਠ, ਜਾਣ ਤੂੰ ਅੰਦਰ ਬੈਠ।
ਲੈਂਦਾ ਵੀ ਮਰੇ ਆ ਵੇਖੋ ਅੰਦਰ ਕਿਵੇਂ ਬੈਠ ਜਾਣ।
ਆ ਗੱਲ ਤਾਂ ਸੁਣ ਲੈ ਇੱਧਰ।
ਤੂੰ ਬਾਹਰ ਨਿਕਲ, ਬਾਹਰ ਨਿਕਲ ਤੂੰ। ਹਾਂ ਕੌਣ ਆ ਤੂੰ ਮੈਨੂੰ ਐਂ ਦੱਸ, ਕੌਣ ਆ ਤੂੰ, ਇੱਥੇ ਕੀ ਲੈਣ
ਨਹੀਂ
ਤੂੰ ਕੌਣ ਆ?
ਆਈ? ਮੈਂ ਇਹਦੀ ਘਰ ਵਾਲੀ ਆ। ਦੋ ਆ ਦੋ ਜੰਮੇ ਆ ਨਾ, ਆਹ ਐਸੇ ਦੇ ਹੀ ਆਹ ਦੋ।
ਕੌਣ ਹੈ ਇਹ?
ਇਹ ਮੈਂ ਤੈਨੂੰ ਦੱਸੂਗਾ, ਜਾਣ ਤੂੰ ਅੰਦਰ ਬੈਠ
ਹਾਂ ਤੂੰ ਦੱਸ, ਤੂੰ ਦੱਸ ਇੱਥੇ ਕੀ ਲੈਣ ਆਈ ਆ? ਤੂੰ ਤੂੰ ਇਹਦੀ ਰੱਖੀ ਹੋਈ ਆ?
ਤੈਨੂੰ ਪਤਾ ਨਹੀਂ ਲੱਗਦਾ ਮੈਨੂੰ ਧੱਕੇ ਮਾਰੀ ਜਾਂਦੀ, ਕੌਣ ਹੈ ਇਹ?
ਨਹੀਂ ਤੂੰ ਵਰਤ, ਤੂੰ ਵਰਤ ਰੱਖਿਆ ਇਹਦੇ ਨਾਮ ਦਾ, ਇਹਦੇ ਨਾਂ ਦਾ।
ਕਰ ਦੇ।
ਹਾਂ ਰੱਖਿਆ, ਮੇਰੇ ਘਰ ਵਾਲਾ।
ਤੇ ਆ ਜਿਹੜੇ ਆ ਜਿਹੜੇ ਪਹਿਲਾਂ ਆ ਤੇਰੇ ਘਰ ਵਾਲਾ ਆ ਦੋ, ਆ ਦੋ ਕਿੱਧਰ ਜਾਣਗੇ ਜੇ ਤੇਰੇ?
ਤੇ ਮੈਨੂੰ ਕੀ ਪਤਾ?
ਤੇ ਪਤਾ ਕਰਨਾ ਸੀ ਉਦੋਂ, ਉਦੋਂ ਪਤਾ ਕਰਨਾ ਸੀ।
ਮੈਨੂੰ ਤੂੰ ਦੱਸਿਆ?
ਕੋਈ ਨਾ ਮੈਂ ਦੱਸਦਾ ਤੈਨੂੰ
ਕੋਈ ਨਾ
ਮੇਰੀ ਮੇਰੀ ਗੱਲ ਸੁਣੀ, ਤੂੰ
ਸਾਰੀ ਗੱਲ।
ਕੋਈ ਨਾ ਕੋਈ ਨਹੀਂ, ਇੱਕ ਮਿੰਟ ਮਾਤਾ ਚੁੱਪ ਕਰ।
ਕੀ ਰੌਲਾ ਪਾ ਛੱਡਿਆ, ਕੀ ਸਾਡਾ ਘਰ ਜਾਣ ਕੀਤਾ? ਉਹ ਦਿਨ ਆਪਾਂ ਛੱਡ ਕੇ ਉੱਠ ਕੇ ਉਦੋਂ ਨੀ ਪਤਾ ਲੱਗਦਾ ਸੀਗਾ।
ਆ ਆ ਤੇਰੀ ਸੱਸ, ਇਹਨੇ ਤਾਂ ਮੇਰਾ ਨਹੀਂ ਵਸਣ ਦਿੱਤਾ, ਹੁਣ ਦੁਬਾਰੇ ਤੇਰਾ ਕੀ ਵਸਣ ਦਊਗੀ?
ਹਾਂ ਕਿਵੇਂ ਇਹ ਵਸਣ ਦੇ ਦੂਗੀ?
ਇਹਨੂੰ ਸ਼ਰਮ ਨਹੀਂ ਆਈ ਜਵਾਕਾਂ ਚੱਲਿਆਂ ਵਾਲੇ ਨੂੰ ਹੋ ਕੇ ਤੈਨੂੰ ਰੱਖਦੇ ਨੂੰ?
ਤੂੰ ਹੈ ਕੌਣ, ਕਿੱਥੋਂ ਆਈ ਆ?
ਮੈਂ ਇਹਦੀ ਤੀਵੀਂ ਆ, ਅੱਠ ਸਾਲ ਹੋ ਗਏ ਸਾਡੇ ਵਿਆਹ ਨੂੰ। ਦੇਖ ਇੱਧਰ ਦੋ ਜਵਾਕ ਸਾਡੇ। ਪੁੱਛ ਇਹਨੂੰ, ਮੈਨੂੰ ਫੋਨ ਲਾਇਆ ਅੱਠ ਮਹੀਨਿਆਂ ਦਾ ਇਹਨੇ?
ਮੈਂ ਤਾਂ ਸਾਰੀ ਗੱਲ ਦੱਸੂਗਾ ਮੈਂ ਤੈਨੂੰ।
ਹੈਂ? ਮੈਂ ਅੱਜ ਕਰਵਾ ਚੌਥ ਦਾ ਵਰਤ ਕੰਜਰ ਵਾਸਤੇ ਰੱਖਿਆ, ਮੈਨੂੰ ਕੀ ਪਤਾ ਹੋਰ ਨਵੀਂ ਨਵੇਲੀ ਤੇ ਰੰਨ ਲਿਆਈ ਬੈਠਾ ਤੂੰ।
ਉਹ ਤੂੰ ਨਾ ਜਾਂਦੀ, ਸਿਆਪਾ ਪਤਾ ਅੱਜ ਆ ਕੇ ਚੰਗਾ ਭਲਾ ਸਾਰਾ ਕੁਝ ਵਧੀਆ ਚੱਲ ਪਿਆ ਸੀਗਾ।
ਨਾ ਜਾਂਦੀ ਸਿਆਪ ਕੀ ਵਧੀਆ? ਅੱਛਾ, ਦੂਜੀ ਲਿਆ ਕੇ ਤੇਰਾ ਕੰਮ ਵਧੀਆ ਚੱਲ ਪਿਆ ਸੀ।
ਹਾਂ, ਉਹ ਫੋਨ ਕਰਕੇ ਤਾਂ ਆਈਦਾ ਹੁੰਦਾ।
ਸ਼ਰਮ ਨਹੀਂ ਆਈ ਤੈਨੂੰ ਇੱਕ ਵਿਆਹੇ ਵਰੇ ਨਾਲ ਵਿਆਹ ਕਰਾਉਂਦੀ ਨੂੰ? ਘਰ ਬਰਬਾਦ ਕਰਤਾ ਤੂੰ ਕਿਸੇ ਦਾ ਚੰਗਾ ਭਲਾ ਜਵਾਕ ਚੱਲਿਆ, ਜ਼ਿੰਦਗੀ ਬਰਬਾਦ ਕਰਤੀ ਮੇਰਿਆਂ ਦੀ।
ਹਾਂ,
ਤੇ ਮੈਨੂੰ ਕਿਹੜਾ ਤੁਸੀਂ ਦੱਸਿਆ?
ਦੱਸਿਆ ਤੈਨੂੰ, ਪੁੱਛਣਾ ਨਹੀਂ ਸੀ ਤੂੰ ਵਿਆਹ ਕਰਾਉਣ ਤੋਂ ਉਦੋਂ ਤਾਂ ਮਿੰਟ 'ਚ ਡੋਲੀ ਚੜ ਗਈ ਹੋਏਗੀ ਇਹਦੇ ਨਾਲ। ਪਤਾ ਨਹੀਂ ਡੋਲੀ ਵੀ ਚੜੀ ਹੈ ਕਿ ਊਈਂ ਕੱਢ ਲਿਆਇਆ ਕਿਸੇ ਨੂੰ।
ਤੇ ਤੂੰ ਪੁੱਛ ਕੇ ਚੜੀ ਸੀ?
ਮੈਂ ਤਾਂ ਪੁੱਛ ਕੇ ਫੇਰ ਹੀ ਦੋ ਹੋਏ ਆ ਮੇਰੇ ਤਾਂ, ਜੇ ਪੁੱਛ ਕੇ ਚੜੀ ਆ।
ਤੂੰ ਹੈ ਕੌਣ, ਆਈ ਕਿੱਥੋਂ ਆ?
ਨਹੀਂ ਨਹੀਂ, ਆਪ ਲੜੋ ਨਾ।
ਤੈਨੂੰ ਨਹੀਂ ਪਤਾ ਤੀਵੀਂ ਐ ਇਹਦੀ? ਲੜੋ ਨਾ। ਤੂੰ ਦੱਸ ਪਹਿਲਾਂ ਇਹਨੂੰ, ਤੂੰ ਦੱਸ ਇਹਨੂੰ, ਤੂੰ ਦੱਸ ਇਹਨੂੰ ਕਿਵੇਂ ਲੈ ਕੇ ਆਇਆ,
ਐਡੀ ਤੂੰ ਚੰਗੀ ਫਿਰ ਛੱਡ ਕੇ ਕਦੋਂ ਗਈ ਸੀ?
ਕਰਦਾ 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 ਗੱਲ, ਮੈਂ ਆਪੇ ਗੱਲ ਕਰਦਾ।
ਲੈ ਕੇ ਕਿਵੇਂ ਆਇਆ ਇਹਨੂੰ ਦੱਸ। ਆ ਹੁਣ ਇੱਕ ਮਿੰਟ ਖੜ ਜਾ।
ਐਡੀ ਜੇ ਤੂੰ ਚੰਗੀ ਹੁੰਦੀ ਵਸਦੀ ਇੱਥੇ।
ਆ ਹੁਣ ਆ ਹੁਣ ਹੁਣ ਇਹਨੇ ਕਿਵੇਂ ਬੂਟੀਆਂ ਵਾਲੇ ਸੂਟ ਤੇਰੇ ਵਾਸਤੇ ਲੈ ਕੇ ਆਉਂਦਾ, ਮੇਰੇ ਵਾਸਤੇ ਤਾਂ ਆਹੀ ਆ ਅੱਠ ਸਾਲ ਪਹਿਲਾਂ ਦਾ ਆਹ ਜਿਹੜਾ ਮੈਨੂੰ ਹੁਣ ਸਮਾ ਕੇ ਦਿੱਤਾ ਇਹਨੇ। ਤੈਨੂੰ ਸ਼ਰਮ ਨਹੀਂ ਆਈ ਕਿਸ ਦਾ ਘਰ ਬਰਬਾਦ ਕਰਦੀ ਨੂੰ, ਜਾੜਦੀ ਨੂੰ ਘਰ?
ਚੁੱਪ ਕਰਕੇ ਮੈਂ ਬੱਕਰੀ ਵਾਂਗੂ ਲੱਗੀ ਆ ਪੈ ਪੈ ਕਰਨ।
ਬੱਕਰੀ ਵਾਂਗੂ ਨਹੀਂ, ਉਹਨੂੰ ਪੁੱਛ, ਉਹਨੂੰ ਪੁੱਛ ਮੈਂ ਕੌਣ ਆ, ਕੀ
ਚੁੱਪ ਕਰ ਇੱਕ ਮਿੰਟ।
ਉਹ ਗੱਲ
ਲੱਗਦੀ ਆ ਮੈਂ ਇਹਦੀ, ਇਹਨੂੰ ਪੁੱਛ ਕੇ
ਉਹ ਦੇਖੋ
ਤਾਂ ਸੁਣ।
ਦੇਖ ਤੂੰ।
ਕੌਣ ਕੌਣ ਹੈ ਇਹ? ਮੈਂ- ਤੂੰ ਤਾਂ ਕਹਿੰਦਾ ਸੀ ਮੈਂ ਕਦੇ ਕਿ- ਕਿਸੇ ਕੁੜੀ ਨੂੰ ਦੇਖਿਆ ਹੀ ਨਹੀਂ।
ਮੈਂ ਨਹੀਂ ਸੀ ਦੇਖਿਆ ਇਹ ਤੋਂ ਪਹਿਲਾਂ।
ਇਹ ਫਿਰ ਕਿੱਥੋਂ ਆ ਗਈ ਘਰ ਵਾਲੀ?
ਮੈਂ ਬਹਿ ਕੇ ਦੱਸੂਗਾ, ਬਹਿ ਕੇ।
ਤਾਂ ਦੋ ਮਹੀਨੇ ਹੋ ਗਏ ਲੈ।
ਇਹ
ਬੈਠਣ ਨੂੰ ਕੋਈ ਬੈਠਣਾ ਨਹੀਂ। ਹੁਣੀ ਦੱਸ, ਦੱਸ ਮੈਂ ਤੇਰੀ ਕੀ ਲੱਗਦੀ ਆਂ, ਦੱਸ, ਦੱਸ ਹੁਣੀ ਦੱਸ ਮੈਂ ਕੀ ਲੱਗਦੀ ਆ ਤੇਰੀ, ਦੱਸ ਦੱਸ।
ਤੂੰ ਚੁੱਪ ਕਰਨੀ? ਮੈਂ ਕਿੱਥੋਂ ਆ ਗਈ ਫਿਰ? ਤੂੰ ਪਹਿਲਾਂ ਕਿੱਥੇ ਗਈ ਹੋਈ ਸੀ?
ਪਤਾ ਨਹੀਂ ਕਿੱਧਰੋਂ ਆ ਗਈ ਦਾ ਮਤਲਬ ਕੀ ਹੁੰਦਾ, ਕਿੱਧਰੋਂ ਆ ਗਈ ਦਾ ਮਤਲਬ?
ਇਹਨੂੰ ਹੱਥ ਨਹੀਂ ਲਾਉਣਾ, ਇਹਨੂੰ ਹੱਥ ਨਹੀਂ ਲਾਉਣਾ।
ਮੈਂ ਤਾਂ ਅੱਠ ਸਾਲ ਪਹਿਲਾਂ ਦੀ ਆ, ਤੂੰ ਆਈ ਆ ਹੁਣ ਤਾਂ ਵਿੱਚ ਸਾਡੇ, ਪਤਾ ਨਹੀਂ ਕਿੱਥੋਂ ਕਿੱਥੋਂ ਉੱਠ ਕੇ ਆ ਗਈ।
ਮੇਰੀ ਗੱਲ ਗਈ ਕਿੱਥੇ ਸੀ ਤੂੰ ਐਡੀ ਚੰਗੀ ਤੂੰ?
ਚੰਗੀ ਪਹਿਲਾਂ ਵੀ ਨਸ਼ੇ ਸਿਰੇ ਦੇ ਕਰਦਾ ਸੀ, ਤਾਂ ਛੱਡ ਕੇ ਇਹਨੂੰ ਉੱਜੜੀ ਸੀ ਕਿਧਰੇ।
ਤੇ ਹੁਣ ਕੀ ਗੂੰ ਖਾਣ ਆਈ ਆ?
ਹਾਂ, ਗੂੰ ਖਾਣਾ ਹੀ। ਹੁਣ ਤਾਂ ਮੈਨੂੰ ਦੱਸਿਆ ਕਿਸੇ ਨੇ ਵੀ ਨਵੀਂ ਰਨ ਲਿਆਈ ਬੈਠਾ ਕੋਈ।
ਹੁਣ ਸੋਫੀ ਹੋ ਗਿਆ ਇਹ।
ਤੂੰ ਐ ਕਰ, ਸ ਸਾ
ਹਾਂ, ਅੱਛਾ, ਜੇ ਮੈਂ ਗੁੱਸੇ ਹੋ ਕੇ ਜਾਵੜੀ ਤੂੰ ਹੋਰ ਲਿਆਇਆ, ਮੈਂ ਤਾਂ ਕੋਈ ਹੋਰ ਕੀਤਾ ਨਹੀਂ ਉੱਥੇ ਜਾ ਕੇ
ਤੂੰ ਤੂੰ ਨਾ
ਮੇਰੀ ਤੂੰ ਕਹਿੰਦੀ ਕਿਉਂ ਨਹੀਂ ਉਹਨੂੰ ਕੌਣ ਹੈ?
ਵੀ ਮੈਂ ਹੋਰ ਕੋਈ ਕਰ ਲਿਆ ਹੋਵੇ ਉੱਥੇ ਜਾ ਕੇ।
ਸਾਲ
ਪੁੱਛ ਇਹਨਾਂ ਨੂੰ ਮੈਂ ਕੀ ਲੱਗਦੀ ਆ, ਪੁੱਛ ਦੋਵਾਂ ਜਣਿਆਂ ਨੂੰ, ਪੁੱਛ ਇਹਨਾਂ ਨੂੰ।
ਤੂੰ ਗੂੰਗੀ ਬਣੀ ਖੜੀ ਹੈ, ਦੱਸ ਤੂੰ ਮੀਨਾ ਜਾਂ ਤੂੰ ਦੱਸ ਕੌਣ ਹੈ ਇਹ? ਮੇਰੀ ਗੱਲ ਸੁਣ, ਮੈਂ ਦੱਸਦੀ ਐ, ਇਹਦੇ ਪਹਿਲਾਂ ਵਾਲੇ ਘਰ ਇਹਦੇ ਪਹਿਲਾਂ ਵਾਲੇ ਘਰ ਵਾਲੀ ਆ, ਅੱਠ ਨੌ ਮਹੀਨੇ ਹੋ ਗਏ ਸੀ ਛੱਡ ਕੇ ਉੱਠ ਗਈ।
ਹਾਂ, ਮੈਂ ਨਾ ਤਾਂ ਮੇਰੀ ਕਿੱਥੇ ਜ਼ਿੰਦਗੀ 'ਚ ਮੇਰੇ ਧਰੇ ਪਿਆ ਸੀ।
ਇਹ ਕਹਿੰਦਾ ਮੈਂ ਮਾਂ ਵਰਤ ਰਖਾਉਣਾ। ਮੈਂ ਕਿਹਾ ਭਾਈ ਮੈਨੂੰ ਨਹੀਂ ਪਤਾ, ਤੂੰ ਜਾਣੇ ਤੇਰਾ ਕੰਮ ਜਾਣੇ। ਤੇ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ?
ਅੱਛਾ, ਤੇ ਵਰਤ ਮੇਰਾ ਉਹਦਾ ਉਹਦਾ ਨਵੀਂ ਲਿਆਂਦੀ ਦਾ ਵਰਤ ਤੇ ਮੇਰਾ, ਮੈਂ ਜਿਹੜੀ ਅੱਠ ਸਾਲ ਹੋ ਗਏ ਰੱਖਦੀ ਆਈ ਆ, ਐਤਕੀ ਵੀ ਇਹਨੂੰ ਮਰੇ ਨੂੰ ਵਰਤ ਰੱਖਿਆ ਸੀ ਵੀ ਮੈਂ ਕਰੂੰਗੀ।
ਤੇ ਮੈਨੂੰ ਕੀ ਪਤਾ ਸੀ ਤੁਹਾਡੀ ਗੱਲ ਤੇ ਫਿਰ ਛੱਡ ਕੇ ਨਾ ਜਾਂਦੀ।
ਹਾਂ, ਮੈਨੂੰ ਕੀ ਲੋੜ ਸੀ ਇਹਦਾ ਲੰਬੀਆਂ ਉਮਰਾਂ ਮੰਗਣ ਦੀ, ਜਦੋਂ ਰਨ ਤਾਂ ਮੇਰੇ ਮੱਥੇ ਹੋਰ ਲਿਆ ਕੇ ਮਾਰਤੀ ਇਹਨੇ।
ਜਿਹੜੀ ਜਿਹੜੀ ਤੈਨੂੰ ਮੇਰੀ ਗੁਆਂਢ ਜਿਹੜਾ ਜਿਹੜਾ ਤੈਨੂੰ ਮੇਰੀ ਗੁਆਂਢਣ ਨੇ ਬਾਹਰ ਨਹੀਂ ਦੱਸਿਆ, ਲਿਆ ਮੇਰੇ ਸਭ ਨੂੰ ਮੇਰੇ ਸਦਕੇ ਮੇਰੇ ਮੇਰੇ ਲਿਆ ਕੇ ਜੁੱਤੇ ਪੱਟਾ ਉਹਦੇ।
ਲਿਆ ਉਹਨੇ ਤਾਂ ਅਗਲੀ ਨੇ ਸੱਚਾ ਦੱਸਿਆ, ਮੈਂ ਸਬੂਤ ਵੇਖ ਲਿਆ ਅੱਖਾਂ ਸਾਹਮਣੇ, ਦੇਖੋ ਅੱਖਾਂ ਸਾਹਮਣੇ।
ਕਿਹੜੀ ਫਿਰ ਤੂੰ ਪਹਿਲਾਂ ਕਿਉਂ ਨਾ ਆਈ? ਉਹ
ਅੱਛਾ, ਜੇ ਮੈਂ ਪਹਿਲਾਂ ਨਾ ਆਈ ਫਿਰ ਉੱਥੇ ਜਾ ਕੇ ਮੈਂ ਤਾਂ ਕੋਈ ਹੋਰ ਕਰਨਾ, ਇਹਨੇ ਤੈਨੂੰ ਲਿਆਂਦਾ ਕਰ, ਮੈਂ ਕਿਉਂ ਕਰਨ ਦੀ?
ਤੇ ਤੂੰ ਕਰ ਲੈਂਦੀ ਫਿਰ ਕੀ ਪਤਾ
ਮੈਨੂੰ ਇਹਦੇ ਜਿੰਨੀ ਉਹ ਨਹੀਂ ਹੈਗੀ ਵੀ ਮੈਂ ਹੋਰ ਕਰ ਲੈਂਦੀ।
ਅੱਠਾਂ ਮਹੀਨਿਆਂ 'ਚ ਕੋਈ ਕਰ ਲਿਆ ਹੋਵੇ।
ਕਰ ਲਿਆ ਹੋਵੇ ਰੁੱਸ ਕੇ, ਤੇਰੀਆਂ ਕਰਤੂਤਾਂ ਦੀ ਵਜ੍ਹਾ ਨਾਲ ਹੀ ਗਈ ਸੀ, ਮਣ ਮਣ
ਤੂੰ ਹੀ ਗਈ ਸੀ ਰੁੱਸ ਕੇ, ਮੈਂ ਤਾਂ ਤੈਨੂੰ
ਮੇ- ਮੇਰੀ ਗੱਲ ਹੁਣ ਕਹਿ ਇਹਨੂੰ ਕੁਛ।
ਪੱਕੇ ਦਾਰੂ ਨਸ਼ੇ।
ਜਦੋਂ ਸਾਡੇ ਰੋਟੀ ਪਕਾਉਣ ਵਾਲਾ ਕੋਈ ਹੈ ਨਹੀਂ ਸੀਗਾ, ਇਹਨੇ ਡਿਊਟੀ ਜਾਣਾ ਸੀ, ਮੇਰੇ ਗੋਡੇ ਦੇ ਉੱਤੇ ਮੈਥੋਂ ਨਹੀਂ
ਹਾਂ,
ਹਾਂ
ਪੱਕਦਾ ਤਾਂ ਕੋਈ ਹੂਲਾ ਪੱਕਣਾ ਹੀ ਸੀ ਫਿਰ। ਹਾਂ, ਤੇ ਨਾ ਛੱਡ ਕੇ ਜਾਂਦੀ, ਇੰਨੀ ਚੰਗੀ ਸੀ ਤਾਂ ਫਿਰ।
ਅੱਛਾ, ਤੁਸੀਂ ਇਹ ਜਵਾਕ ਜਲੇ ਜਵਾਕਾਂ ਜਲਿਆਂ ਨੂੰ ਛੱਡ ਕੇ ਰੋਟੀਆਂ ਪਕਾਉਣ ਵਾਲੀ ਲਿਆਈ ਹੋਰ ਕੋਈ ਹੈ?
ਤੇ ਨੌ ਮਹੀਨਿਆਂ ਦੇ ਜਵਾਕ ਤੇਰੇ ਕਿੱਥੇ ਗਏ ਸੀ?
ਸ਼ਰਮ ਨਹੀਂ ਆਈ? ਤੇ ਇਹਨਾਂ ਨੇ ਮੈਨੂੰ ਫੋਨ ਵੀ ਨਹੀਂ ਲਾਇਆ, ਇੱਕ ਫੋਨ ਤਾਂ ਲਾਉਂਦੇ ਮਗਰ ਵੀ ਕਿਵੇਂ ਹੈ ਕਿਵੇਂ ਨਹੀਂ।
ਨਹੀਂ ਤੇ ਅੱਠ ਨੌ ਮਹੀਨਿਆਂ ਦੇ ਤੇਰੇ ਜਵਾਕ ਕਿੱਧਰ ਗਏ ਵੇ ਸੀ?
ਇਹਨਾਂ ਨੇ ਤਾਂ ਮੈਨੂੰ ਮਰੀ ਸਾਬਤ ਕਰਤਾ ਮਗਰੋਂ ਵੀ ਹਾਂ ਹੁਣ ਆਂਦੀ ਨਹੀਂ।
ਮਰੀ ਨਹੀਂ ਸਾਬਤ ਕੀਤਾ।
ਸ਼ਰਮ ਹੀ ਨਹੀਂ ਮੰਨੀ ਹੈਗੀ, ਮੇਰਾ ਘਰ ਬਰਬਾਦ ਕਰਦੇ ਨੇ ਜਵਾਕਾਂ ਨੇ। ਚੱਲ ਮੈਂ ਤੇਰੇ ਤੋਂ ਰਹਿ ਨਹੀਂ
ਕਿਹੜਾ ਤੇਰਾ ਘਰ ਬਰਬਾਦ?
ਨੀ ਆਏ ਨਾ ਇਹ ਕਿਹਦਾ
ਚੱਲ ਮੈਂ ਤੇਰੇ
ਇੱਥੇ
ਰੌਲਾ ਪਾ ਛੱਡਿਆ ਨੀ ਤੁਸੀਂ ਮੇਰਾ ਘਰ ਜਾਣ ਸ਼ੁਰੂ ਕਰ
ਤੋਂ ਰਹਿ ਨਹੀਂ, ਮਾਤਾ ਤੂੰ, ਮੈਂ ਤੈਨੂੰ
ਉਹ ਗੱਲ
ਦਿੱਤਾ।
ਰਹਿਣ, ਚੱਲ
ਤਾਂ ਸੁਣ ਲਾ,
ਕਿਵੇਂ ਮੇਰਾ
ਤੂੰ, ਨਹੀਂ ਤੂੰ ਚੱਲ,
ਬਹਿ ਕੇ ਗੱਲ
ਮੇਰਾ
ਚੱਲ ਮੈਂ ਰਹਿ
ਕਰਦੇ ਆਂ।
ਪੁੱਤ ਮੁਲਾਜ਼ਮ, ਤੁਸੀਂ ਇਹਦੀ ਕਿਵੇਂ ਦਫਾ ਦੁੱਧ ਛੱਡ ਕੀ ਦੋਹਾਂ ਨੇ ਹੈਂ?
ਮੈਂ ਤੈਨੂੰ ਰਹਿਣ ਹੀ ਨਹੀਂ ਦੇਣਾ ਬਸ। ਮੈਂ
ਛੱਡੋ ਨੀ ਖੜਾ, ਛੱਡੋ ਦਾ, ਛੱਡੋ ਨੀ ਖੜਾ।
ਗਈ ਤੂੰ ਸੀ, ਮੈਂ ਥੋੜੀ ਛੱਡਿਆ ਸੀ ਤੈਨੂੰ।
ਕਿਵੇਂ ਤੁਸੀਂ ਇਹਦੇ ਮਗਰ ਚਟਾਨਾ ਪਏਗਾ?
ਸ਼ਰਮ ਨਹੀਂ ਮੰਨੀ ਮੇਰੇ ਚ, ਮੇਰੇ ਘਰ ਬਰਬਾਦ ਕਰਤਾ ਇਸ ਬੰਦੇ ਨੇ।
ਕਿਵੇਂ ਤੁਸੀਂ
ਤੈਨੂੰ ਜਮਾਂ ਹੀ ਸ਼ਰਮ ਨਹੀਂ ਆਈ, ਮੇਰੀ ਜ਼ਿੰਦਗੀ ਬਰਬਾਦ ਨਹੀਂ। ਚੱਲ ਮੈਂ ਤੈਨੂੰ ਰਹਿਣ ਨਹੀਂ, ਚੱਲ ਚੱਲ ਮੈਂ ਤੈਨੂੰ ਰਹਿ,
ਕਾਹਦੀ ਸ਼ਰਮ ਆ, ਮੈਂ ਕੀ ਕੀਤਾ?
ਕੀ ਤੁਸੀਂ ਮਗਰ
ਬਸ ਚੱਲ ਮੇਰੇ ਨਾਲ
ਉਹ
ਪੈ ਗਏ ਨੇ ਦੋ ਜਣੀਆਂ?
ਚੱਲ,
ਸਾਰੀ ਦੁਨੀਆ ਹੀ ਕਰਾਉਂਦੀ ਐ, ਮੈਂ ਕੋਈ ਲਹਿਦਾ ਥੋੜੀ ਕੀਤਾ।
ਚੱਲ ਮੈਂ ਰਹਿਣ ਨਹੀਂ ਦੇਣਾ ਬਸ।
ਵੇ ਛੱਡ ਵੇ ਮੇਰੇ ਪੁੱਤ ਨੂੰ ਮੁਲਾਜ਼ਮ।
ਚੱਲ ਮੈਂ ਨਹੀਂ ਨਹੀਂ ਮੈਂ ਤੈਨੂੰ ਰਹਿਣ ਨਹੀਂ ਦੇਣਾ।
ਕਿੱਧਰ ਲੈ ਕੇ ਆਏਂਗੀ ਐ?
ਆ ਲੈ ਕੇ ਜਾਂਦੀ ਆ।
ਚੱਲ ਮਾਤਾ, ਮੈਂ ਰਹਿਣ ਹੀ ਨਹੀਂ ਦੇਣਾ
ਲੈ ਕੇ ਆਏਂਗੀ?
ਉਹ
ਬਸ, ਮੈਂ ਤੈਨੂੰ ਨਹੀਂ ਰਹਿਣ ਦੇਣਾ ਹੁਣ ਇੱਥੇ।
ਕਿੱਥੇ ਗਈ ਸੀ ਤੂੰ?
ਛੱਡ ਮਾਤਾ ਤੂੰ, ਚੱਲ ਮੈਂ ਤੈਨੂੰ ਰਹਿਣ ਨਹੀਂ ਦੇਣਾ।
ਕਿਵੇਂ ਨਹੀਂ ਰਹਿਣ ਦੇਣਾ? ਐਵੇਂ ਕਿਵੇਂ ਜਾਣ? ਪਹਿਲਾਂ ਕਿੱਥੇ ਗਈ ਸੀ ਤੂੰ?
ਹਟ ਤੂੰ ਪਾਸੇ ਹਟ।
ਮੈਨੂੰ ਜਾਣ ਦੇ, ਵਿਆਹ ਦੇ ਦਿਨ ਸੀ ਕਿੱਥੇ?
ਚੱਲ ਮੈਂ ਮੈਂ ਨੀ ਤੈਨੂੰ ਰਹਿਣ ਨਹੀਂ ਦੇਣਾ ਹੁਣ ਨਹੀਂ, ਹੁਣ ਨਹੀਂ, ਬਸ ਪਾਸੇ ਹੋ ਜਾ, ਬਸ ਪਾਸੇ
ਪਹਿਲਾਂ ਕਿੱਥੇ ਗਈ ਸੀ ਤੂੰ ਇੰਨੇ ਚਿਰ ਦੀ? ਹਟਾ ਇਹਨੂੰ, ਥੱਲੇ
ਚੱਲ
ਹਟ ਜਾ ਮਾਤਾ। ਚੱਲ ਛੱਡ, ਮੈਂ ਤੈਨੂੰ ਰਹਿਣ ਦੇਣਾ ਇੱਥੇ।
ਡਿੱਗ ਪਈ ਤੂੰ ਬੇੜਾ ਹੋਣਾ। ਹਟਾ ਇਹਨੂੰ।
ਮੇਰੀ ਜ਼ਿੰਦਗੀ
ਓਏ
ਕਿਵੇਂ ਤੁਸੀਂ ਮਗਰ ਪਏ?
ਨਹੀਂ ਜਮਾ। ਚੱਲ ਮੇਰੇ ਹੁੰਦਿਆਂ ਆਈ ਲੈ ਕੇ ਜਾਊਂਗੀ ਮੈਂ।
ਐਂ ਕਿਵੇਂ ਲੈ ਕੇ ਜਾਏਂਗੀ ਤੂੰ?
ਚੱਲ ਤੂੰ ਚੱਲ, ਤੂੰ ਮੇਰੇ ਨਾਲ ਤੁਰ।
ਆਏ ਤਾਂ ਪੁੱਤ ਨਹੀਂ ਅਸੀਂ ਪਹਿਲਾਂ ਕਿੱਥੇ ਗਈ ਸੀ ਫਿਰ ਤੂੰ? ਉਹ ਤਾਂ ਆ ਜਾਂਦੀ ਫਿਰ ਨਾ ਛੱਡ ਕੇ ਜਾਂਦੀ।
ਚੱਲ ਤੂੰ ਛੱਡ ਮਾਤਾ, ਤੂੰ ਪਾਸੇ ਹਟ। ਚੱਲ ਚੱਲ, ਅੱਛਾ ਛੱਡ ਕੇ ਬਾਗੀ ਦਾ ਹੋਰ ਕਰ ਲਿਆ ਨੇ।
ਇਹ ਕਿਉਂ ਛੱਡ ਜਾਣ ਨੂੰ ਕੱਟੇ
ਚੱਲ
ਤੂੰ
ਪੀਂਦੀ ਹੋਰ?
ਪਾਸੇ ਹਾਂ, ਪਾਸੇ ਹਟ।
ਹੀ ਤੂੰ ਹੀ ਮੌਕਾ ਦਿੱਤਾ ਮੈਨੂੰ। ਇੱਕ ਹੁਣ ਗੱਲ ਤਾਂ ਸੁਣ ਲੈ, ਕੀ ਮਾੜਾ ਕਰਤਾ ਮੈਂ ਤੇਰਾ?
ਗੱਲ ਚੱਲ ਸੋਹਣੀ ਆ ਗੱਲ ਚੱਲ
ਓਏ ਲੱਤ ਨੂੰ ਕਾਹਤੋਂ ਪੈਣੀ ਆ ਓਏ?
ਪਾਸੇ ਹੋ ਤੂੰ ਮਾਤਾ, ਚੱਲ ਛੱਡ ਪਾਸੇ।
ਨਹੀਂ, ਮੇਰੇ ਪੁੱਤ ਨੂੰ ਛੱਡੋ ਨਹੀਂ ਮਾਰਨਾ ਤੁਸੀਂ। ਦੇਖ ਲਓ, ਮੁਲਾਜ਼ਮ ਮੁੰਡਾ ਹੈ। ਕੀ ਤੁਸੀਂ ਦੁੱਧ ਛੱਡ ਦੋਹਾਂ ਜਣੀਆਂ ਨੇ?
ਹੁਣ ਮੁਲਾਜ਼ਮ ਮੁੰਡੇ ਨੂੰ, ਇਹੋ ਜਿਹਾ ਮੁਲਾਜ਼ਮ ਮੁੰਡਾ ਜ਼ਿੰਦਗੀ ਦੋਆਂ ਦੋਆਂ ਦੀ ਬਰਬਾਦ ਕਰਤੀ।
ਹਾਂ ਵੀ ਕਿਵੇਂ ਕਿਵੇਂ ਕਰਦਾ?
ਪਾਸੇ ਕਰ, ਚੱਲ ਤੂੰ ਚੱਲ ਚੱਲ, ਮੈਂ ਤੂੰ ਤੂੰ ਮੇਰੇ ਨਾਲ ਚੱਲ, ਚੱਲ ਤੂੰ ਮੇਰੇ ਨਾਲ ਹਟ।
ਉਹ ਤਾਂ ਪੜ੍ਹੀ ਲਿਖੀ ਹੈ ਇਹਦੇ ਨਾਲ, ਉਹ ਤਾਂ ਨਾਲ ਸਰਵਿਸ ਕਰ। ਤੁਸੀਂ ਕਿਵੇਂ ਸਿੱਧੀ ਕਰਨੀ ਹੈ ਨੇ?
ਉਹ ਕੀ ਗੱਲ ਭਾਬੀ? ਭਾਬੀ ਕੀ ਗੱਲ?
ਚੱਲ ਚੱਲ ਚੱਲ
ਉਹ ਕੁੜੀਏ, ਉਹ ਕੁੜੀਏ,
ਇਹ ਇਹ ਤਾਂ ਹੱਥਾਂ ਪੈਰਾਂ ਨੂੰ ਪੈ ਗਈ ਆ, ਮੈਂ ਇਹਨਾਂ ਦਾ ਕੀ ਮਾੜਾ
ਇਧਰ ਆ ਪੁੱਤ, ਇਧਰ ਆ।
ਛੱਡ।
ਕਰਤਾ? ਆ ਵਿਆਹ ਕਰਾ ਕੇ
ਬਥੇਰਾ ਕੁਛ ਮਾੜਾ ਕੀਤਾ ਇਹਨੇ, ਇਹਨੇ ਬਥੇਰਾ ਕੁਛ ਮਾੜਾ ਕੀਤਾ।
ਉਹ ਛੱਡ ਦੇ ਬੇਟਾ, ਛੱਡ ਦੇ।
ਚਾਚਾ ਜੀ, ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰਤੀ।
ਭਾਬੀ ਕੀ ਗੱਲ ਹੈ?
ਮੇਰੀ ਗੱਲ ਸੁਣੋ ਵੀਰ ਜੀ, ਮੈਂ ਤੁਹਾਨੂੰ ਕੀ ਦੱਸਾਂ, ਆਹ ਉੱਠ ਗਈ ਸੀ ਕਿ ਅੱਠ ਨੌ ਮਹੀਨੇ ਹੋ ਗਏ ਛੱਡ ਕੇ ਗਈ ਨੂੰ। ਹਾਏ, ਨਾ ਫੋਨ ਨਾ ਵਾਸਤਾ, ਕੁਛ ਨਹੀਂ ਸੀਗਾ।
ਅੱਛਾ, ਇਧਰ ਆ ਜਾ। ਉਹ ਕੀ ਰੌਲਾ ਪੈ ਗਿਆ ਹੁਣ? ਆ ਕੀ ਹੈ?
ਕੀ ਪਤਾ ਇਹ ਅੱਠ ਨੌ ਮਹੀਨੇ ਹੋ ਗਏ ਸੀ ਗਈ ਵੀ ਨੂੰ। ਇਹਨੇ ਹੁਣ ਇਹਦਾ ਵਿਆਹ ਕਰਾ ਲਿਆ, ਵਰਤ ਸੀਗਾ ਰੱਖੇ ਨਾ ਇਹ ਸੀਗੇ ਵਰਤ ਆ ਗਏ ਸੀਗੇ।
ਇੱਕ ਮਿੰਟ ਮਾਤਾ। ਚਾਚਾ ਜੀ, ਤੁਸੀਂ ਮੈਨੂੰ ਤਾਂ ਜਾਣਦੇ ਹੋ ਨਾ, ਕੀ ਲੱਗਦੀ ਆ ਮੈਂ ਇਹਦੀ?
ਹਾਂ ਹਾਂ, ਘਰ ਵਾਲੀ।
ਕਿੰਨੇ ਬੱਚੇ ਆ ਸਾਡੇ?
ਦੋ।
ਆ ਮੇਰੇ ਗਈ ਮਗਰੋਂ ਹੋਰ ਲਿਆਇਆ ਵਿਆਹ ਕੇ, ਦੇਖੋ ਇੱਧਰ ਲੈ।
ਭਾਬੀ ਕੌਣ ਹੈ ਇਹ?
ਇਹ ਤਾਂ ਹੁਣ ਲਿਆਉਣੀ ਸੀ ਭਾਈ, ਜਦੋਂ ਰੋਟੀ ਟੁੱਕ ਮੈਥੋਂ ਨਹੀਂ ਪੱਕਦਾ ਗਾ ਨਾ।
ਹਾਂ ਦੇਖੋ ਲੈ,
ਇਹ ਤਾਂ ਉੱਠ ਗਈ, ਨੌ ਮਹੀਨੇ ਹੋ ਗਏ ਗਈ ਨੂੰ, ਨਾ ਨਾ ਕੋਈ ਫੋਨ ਕੀਤਾ।
ਨਾ ਕੋਈ ਤਲਾਕ ਨਾ ਕੋਈ ਵਾਸਤਾ, ਨੌ ਮਹੀਨੇ ਗੁੱਸੇ ਹੋ ਕੇ ਗਈ ਆ, ਮਗਰ ਫੋਨ ਵੀ ਨਹੀਂ ਲਾਇਆ।
ਮੇਰਾ ਤਾਂ ਹੀ ਰੋਟੀ ਦਾ ਹੀ ਔਖਾ ਹੋ ਗਿਆ ਸੀ।
ਹਾਂ, ਮੇਰੇ ਮਗਰ ਫੋਨ ਨਹੀਂ ਲਾਇਆ ਇਹਨਾਂ ਨੇ।
ਮਾਂ ਮੇਰੀ ਦੇ ਗੋਡੇ ਦੁਖਦੇ ਆ, ਉਦੋਂ ਕੋਈ ਕੰਮ ਨਹੀਂ ਹੁੰਦਾ। ਹੁਣ ਇਹ ਮੈਨੂੰ ਛੱਡ ਕੇ ਜਾਵੜੀ,
ਸ਼ਰਮ ਨਹੀਂ ਆਈ ਹੋਰ ਤੀਵੀਂ ਲੈ ਕੇ ਆਉਂਦੇ ਨੂੰ? ਮੈਂ ਤਾਂ ਹੋਰ ਬੰਦਾ ਕੀਤਾ ਨਹੀਂ ਹੈਗਾ ਅੱਠ ਮਹੀਨਿਆਂ 'ਚ।
ਚੁੱਪ ਕਰ, ਚੁੱਪ ਕਰ ਪੁੱਤ, ਚੁੱਪ ਕਰ। ਵਿੱਕੀ, ਉਹ ਵਿੱਕੀ ਗੁੜੀਆ, ਤੂੰ ਕਿੱਥੋਂ ਆਇਆ?
ਅਸੀਂ ਦੋਨੋਂ ਇਕੱਠੇ ਜੌਬ ਕਰਦੇ ਹਾਂ ਜੀ।
ਮੈਰਿਜ ਕਰਵਾਈ ਇਹਦੇ ਨਾਲ?
ਹਾਂਜੀ, ਇੱਕ ਮਹੀਨਾ ਪਹਿਲਾਂ।
ਕਦੋਂ? ਤੇ ਤੂੰ ਪੁੱਛਿਆ ਇਹਨਾਂ ਨੂੰ ਵਿਆਹ ਕਿ ਨਹੀਂ ਵਿਆਹ ਇਹ?
ਹਾਂਜੀ, ਮੈਨੂੰ ਕਿਹਾ ਸੀ ਵੀ ਨਹੀਂ ਵਿਆਹਿਆ।
ਵਿੱਕੀ
ਫਿਰ ਉਹ ਕੁਛ ਤਾਂ ਕਹਿਣਾ ਹੀ ਸੀਗਾ ਜੀ।
ਕੁਛ ਤਾਂ ਕਹਿਣਾ ਸੀ, ਜਵਾਕਾਂ
ਯਾਰ
ਆ ਇਹਨੇ ਤੈ ਮੌਕਾ ਦੇਤਾ, ਤੂੰ
ਬਾਰੇ ਤਾਂ ਸੋਚ ਲੈਂਦਾ ਆਪਦੇ,
ਤੈਨੂੰ ਪਤਾ
ਮੌਕਾ ਦਿੱਤਾ ਮੈਨੂੰ।
ਜਵਾਕਾਂ ਬਾਰੇ ਨਹੀਂ ਸੋਚਿਆ, ਆਪਦਿਆਂ ਬਾਰੇ ਵੀ ਜਵਾਕਾਂ ਬਾਰੇ ਨਹੀਂ ਸੋਚਿਆ ਤੂੰ।
ਵਿੱਕੀ ਚੁੱਪ ਕਰ ਜਾ, ਨਾਲੇ ਚੋਰ, ਚੁੱਪ ਚੁੱਪ ਪੁੱਤ ਚੁੱਪ, ਨਾਲੇ ਚੋਰ ਨਾਲੇ ਚਤਰਾਈ। ਤੈਨੂੰ ਕਿੰਨੇ ਮਹੀਨੇ ਹੋ ਗਏ ਸੀ ਗਈ ਨੂੰ?
ਅੱਠ ਮਹੀਨੇ ਹੋਏ ਆ, ਮਗਰ ਫੋਨ ਨਹੀਂ ਲਾਇਆ ਇਸ ਬੰਦੇ ਨੇ, ਕੰਜਰ ਨੇ ਮੈਨੂੰ।
ਭਾਬੀ ਗੱਲ ਸੁਣ ਨਾ, ਮੈਂ ਤੈਨੂੰ ਕਿੰਨੇ ਵੇ-
ਬਲੌਕ 'ਚ ਕਿਹਨੇ ਪਾਇਆ ਮੇਰਾ ਨੰਬਰ?
ਬਲੌਕ 'ਚ ਪਾਇਆ, ਲੱਤਾਂ ਕਿਹੜਾ ਟੁੱਟ ਗਈਆਂ ਸੀ ਵੀ ਆ ਨਹੀਂ ਸਕਦਾ ਸੀ ਮੈਨੂੰ ਲੈਣ।
ਵਿੱਕੀ ਚੁੱਪ ਕਰ ਜਾ, ਗਲਤੀ ਕਰਕੇ ਗਲਤੀ ਕਰਕੇ ਮੰਨ ਜਾਈਦਾ।
ਫਿਰ ਤੂੰ ਪਹਿਲਾਂ ਕਿਉਂ ਨਾ ਆਈ?
ਗੁੜੀਆ ਤੂੰ ਨਾ ਬੋਲ, ਗੁੜੀਆ ਤੂੰ ਨਾ।
ਅੱਜ ਵੇਖ ਲਓ, ਅੱਜ ਵੇਖ ਲਓ, ਕਰਵਾ ਚੌਥ ਆ, ਮੈਂ ਫੇਰ ਵੀ ਰੱਖਿਆ ਇਹਦਾ ਵੀ ਚੱਲ ਅੱਠ ਸਾਲਾਂ 'ਚ ਮੈਨੂੰ ਆਏ ਜੇ ਤੁਹਾਡੇ ਸਾਹਮਣੇ ਮੈਨੂੰ ਕਿਹੋ ਜਿਹੇ ਕੱਪੜੇ ਬਣਾ ਕੇ ਦਿੰਦਾ ਹਨਾ, ਸਿੰਪਲ ਸਾਦੇ, ਚਾਰ ਪੰਜ ਸੌ ਦਾ ਹੱਦ ਚਾਰ ਸੌ ਦਾ ਸੂਟ।
ਸਿੰਪਲ ਸਾਦੇ ਹੁੰਦੇ ਆ।
ਤੇ ਆਹ ਵੇਖ ਲਓ ਇੱਧਰ ਇਹਨੂੰ ਲਿਆ ਲਿਆ ਦਿੱਤੇ।
ਇਹ ਪੁੱਤ ਰਾਣੀ ਹੋ ਗਈ, ਤੇਰੇ ਵੇਲੇ ਤੇ ਇਹਨੂੰ ਦਿੱਤੇ ਸੀਗੇ, ਇਹਦੇ ਵਿਆਹ ਵੇਲੇ ਇਹਨੂੰ ਬਥੇਰੇ ਸੋਹਣੇ ਦਿੱਤੇ
ਲਓ ਮੈਂ ਪੁਰਾਣੀ ਹੋ ਗਈ ਦੋ ਬੱਚੇ ਜੰਮ ਕੇ, ਮੈਂ ਦੋ ਜਵਾਕ ਜੰਮ ਕੇ
ਨਹੀਂ
ਸੀਗੇ।
ਪੁਰਾਣੀ ਹੋ ਗਈ।
ਨਹੀਂ ਭਾਬੀ, ਆ ਤਾਂ ਬਹੁਤ ਜਮਾ ਗਲਤ ਗੱਲ ਹੈ ਤੇਰੀ।
ਹਾਂ,
ਤੂੰ ਐਂ ਦੱਸ ਵੀ ਅੱਠ ਨੌਂ ਸਾਲ ਹੋ ਗਏ ਵਿਆਹੀ ਨੂੰ, ਜਵਾਕ ਜੰਮਿਆ ਤੇਰੇ ਪੁੱਤ ਦੇ, ਤੇਰੇ ਪੋਤੇ ਜੰਮੇ ਆ, ਇਹ ਐਡੀ ਛੇਤੀ ਸਿੱਟ ਤੇ ਅੱਠ ਨੌਂ ਮਹੀਨੇ ਹੋ ਗਏ, ਤੁਸੀਂ ਲਿਆ ਨਹੀਂ ਸਕਦੇ ਇਸ ਨੂੰ?
ਲੈਣ ਗਏ ਸੀਗੇ, ਫੋਨ ਫੋਨ ਬੰਦ ਕਰ ਲੈਂਦੇ। ਘਰਦਿਆਂ ਨੂੰ ਪੁੱਛਦੇ ਤਾਂ ਕਹਿੰਦੇ ਘਰੇ ਹੈ ਨਹੀਂ ਗੇ ਸਾਡੇ ਕੋਲ, ਸਾਨੂੰ ਕੀ ਪਤਾ ਹੁਣ ਕਿੱਥੇ ਸੀ
ਇਹ ਤਾਂ ਸਾਡੇ
ਕੋਈ ਨਹੀਂ
ਕਿੱਥੇ ਨਹੀਂ ਪੁੱਛ
ਸ਼ਰੀਕੇ ਕਬੀਲੇ ਦੀਆਂ
ਲੈਣ ਜਾਂਦਾ ਮੈਨੂੰ।
ਲੈਣ ਜਾਂਦੇ ਸੀ।
ਚੱਕਾਂ 'ਚ ਆ ਜੀ।
ਉਹ ਯਾਰ ਸ਼ਰੀਕ,
ਹਜੇ ਤਾਂ ਸ਼ੁਕਰ ਹੈ ਜਿਉਂਦੇ ਰਹਿਣ ਗਵਾਂਢੀ ਜਿਨ੍ਹਾਂ ਨੇ ਦੱਸਤਾ ਵੀ ਰੰਨ ਲਿਆਈ ਬੈਠਾ
ਆ
ਚੁੱਪ ਕਰ, ਚੁੱਪ ਕਰ ਪੁੱਤ, ਚੁੱਪ ਕਰ।
ਮੇਰੀ ਇੱਥੇ।
ਆਹੀ ਗੱਲ ਆ ਗਈ।
ਹਾਂ,
ਆ ਚੱਕਾ ਬੋਲਦੀ ਐ ਚ ਚੱਕ ਬੋਲਦੀ ਐ ਜੀ।
ਉਹ ਤੂੰ ਇੱਕ ਮਿੰਟ ਚੁੱਪ ਕਰ ਜੋ, ਹੁਣ ਗੱਲ ਤਾਂ ਸੁਣ ਲਓ ਕੰਜਰੋ, ਗੱਲ ਤਾਂ ਸੁਣ ਲਓ, ਸ਼ਰਮ ਤਾਂ ਲਾਤੀ ਤੁਸੀਂ। ਪਹਿਲਾਂ ਐਂ ਦੱਸ ਵੀ ਉਹ ਪੜ੍ਹੀ ਲਿਖੀ ਮੁਲਾਜ਼ਮ ਕੁੜੀ, ਉਹਦੀ ਜ਼ਿੰਦਗੀ ਬਰਬਾਦ ਕਰਤੀ ਤੂੰ। ਇਹਨੂੰ ਮਨਾਉਣ ਕਿਉਂ ਨਾ ਗਿਆ? ਤੈਨੂੰ ਵਰਤਾਂ ਦੇ ਐਡਾ ਚਾਅ ਸੀ ਤਾਂ।
ਇਹਨ ਇਹਨੂੰ ਮੈਂ ਕਿੰਨੇ ਫੋਨ ਕੀਤੇ, ਇਹਨੇ ਮੇਰਾ ਨੰਬਰ ਬਲੌਕ 'ਚ ਕੀਤਾ ਵਾ ਜੀ।
ਉਹ ਤਾਂ ਉਹ ਤਾਂ ਲੈ
ਤੇ ਤੂੰ ਜਾ ਨਹੀਂ ਸਕਦਾ ਸੀ ਵੀ ਤੇਰੀਆਂ ਲੱਤਾਂ ਹੀ ਟੁੱਟ ਗਈਆਂ ਸੀ ਤੇਰੀਆਂ, ਮੈਨੂੰ ਲੈ ਕੇ
ਮੈਨੂੰ
ਛੱਡ ਕੇ ਕਿਹੜੇ
ਆਉਂਦੇ ਦੀਆਂ ਹੈ।
ਵਿੱਕੀ
ਕੰਮ ਦੀ ਗਈ ਸੀ? ਕੀ ਕਮੀ ਸੀ ਇਹਦੇ 'ਚ?
ਤੂੰ ਆ ਆ ਵੇਖ ਇੱਧਰ ਚਿੱਟੇ
ਕਾਹਦੇ ਲਈ?
ਭਾਬੀ, ਆ ਜਮਾ ਨਾ ਤੇਰਾ ਸੱਸਾਂ ਵਾਲਾ ਕੰਮ ਹੈ,
ਝਾਟੇ ਵਾਲੀ, ਸ਼ਰਮ ਨਹੀਂ ਮੰਨਦੀ ਮਾੜੀ ਮੋਟੀ ਵੀ,
ਦੱਸਿਆ ਤਾਂ ਸਹੀ।
ਆ ਤੇਰਾ ਜਮਾ ਸੱਸਾਂ ਵਾਲਾ ਕੰਮ ਹੈ, ਜਮਾ ਸੱਸਾਂ ਵਾਲਾ ਕੰਮ ਹੈ ਤੇਰਾ।
ਵੀ ਸ਼ਰਮ ਹੀ ਮੰਨ ਲੈ।
ਤੂੰ ਐਂ ਤਾਂ ਨਹੀਂ ਨਹੀਂ ਮੈਂ ਤਾਂ ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੀ ਮਾਂ ਪਿਓ ਨੇ ਮੱਤ ਦੇਣੀ ਹੁੰਦੀ ਹੈ।
ਮੇਰੇ ਤਾਂ ਸੱਸਾਂ ਨੇ, ਮੈਂ ਤਾਂ ਜਾਣਦਾ ਸੀਗਾ, ਦੂਜੀ ਵਾਰ ਸ਼ੁਕਰ ਹੈ ਪ੍ਰਮਾਤਮਾ ਨੇ ਵਸਾਤਾ ਸੀਗਾ।
ਤੂੰ ਐ ਇਹਨੇ ਵਰਤ ਰਖਾਉਣਾ ਸੀਗਾ ਤੇ ਵਰਤਣਾ ਸੁੱਕਾ ਲੰਘ ਜੇ ਤੇ ਆ ਉਹ ਤਾਂ ਨਿਖਰੀ ਸਵਾਰੀ ਫੇਰ ਫਿਰਦੀ, ਤੂੰ ਰੱਖਿਆ
ਮਰ ਰੱਖਿਆ ਜੀ ਵੀ ਇਹਦਾ ਮ- ਮਰਨੇ ਦੀ ਲੰਬੀ ਉਮਰ ਹੋ ਜਾ, ਮੈਨੂੰ ਕੀ ਲੋੜ ਆ ਰੱਖਣ ਦੀ, ਮੈਂ ਤਾਂ ਹੁਣੀ ਪਾਣੀ ਪੂਣੀ ਪੀ ਲੈਣੀ ਆ, ਸਿਆਪਾ ਨਵੇੜਾ ਇਹਦਾ ਮੈਂ ਕਿੱਧਰੇ।
ਨਹੀਂ ਤੂੰ ਵਰਤਾਂ ਮਾਰੇ ਨੇ ਵਿਆਹ ਕਰਵਾ ਲਿਆ।
ਐ ਸਿਆਪਾ ਕਿਵੇਂ ਕੁੜੇ ਤੂੰ ਨਿਬੇੜੇਂਗੀ ਹੈ? ਤੇ ਜਿੱਥੇ
ਅੱਛਾ, ਤੇਰਾ ਮੁੰਡਾ ਤਾਂ ਹੋਰ ਲਿਆ ਲਿਆ ਵੇ।
ਭਾਬੀ ਉਹਦੇ ਗਲ ਪੈਣ ਦੀ ਲੋੜ ਨਹੀਂ।
ਮੇਰੀ ਗੱਲ ਸੁਣ, ਗੱਲ ਗੁਲ ਨਹੀਂ ਪੈਂਦਾ ਸੀ, ਇਹਨੂੰ ਰੱਖ ਕੇ ਦੋ ਰੋਟੀਆਂ ਇਹਨੂੰ ਦੇ ਦਿਆ ਕਰਾਂਗੇ, ਪਰ ਹੁਣ ਉਹ
ਲੈ ਮੈਨੂੰ ਤਾਂ ਦੋ ਰੋਟੀਆਂ ਦਿਆ ਕਰੂੰਗੀ।
ਲੈ ਦੱਸ। ਅੱਛਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਕੁੜੀ ਤਾਂ ਆਪਣੀ ਵੀ, ਤੁਹਾਡੀ ਵੀ ਕੁੜੀ ਵਿਆਹੀ ਵੀ ਹੈ ਨਾ, ਤੇ ਜੇ ਉਹਨੇ ਪ੍ਰਾਹੁਣੇ ਨੇ ਦੋ ਰੱਖ ਲਈਆਂ ਫਿਰ?
ਵਿਆਹੀ ਹੈ ਬਾਈ। ਤੂੰ ਆਈ ਕਿਵੇਂ ਰੱਖ ਲੂਗਾ? ਜੇ ਕੁੜੀ ਨੂੰ ਮੈਂ ਸੱਦ ਕੇ ਆਪਣੇ ਬਾਹਰ ਪਾਉਂਗੀ ਤਾਂ ਫੇਰ ਹੀ ਰੱਖੂਗਾ ਉਹ।
ਨਹੀਂ ਚਾਚਾ ਜੀ, ਉਹ ਗੱਲ ਨਹੀਂ, ਗੱਲ ਤਾਂ ਇਹਦੀ ਆ।
ਹਾਂ
ਅੱਛਾ ਉਹ ਕਿਵੇਂ ਰੱਖ ਲੂਗਾ? ਤੇ ਤੁਸੀਂ ਰਖਾ ਵੀ ਦਿੱਤੀ ਉਹਨੂੰ ਹੈ।
ਤੇ ਅਸੀਂ ਤਾਂ ਰਖਾਈ ਤਾਂ ਚਾਹ ਨਾ ਰਖਾਈਏ।
ਕੁੜੀਏ ਤੂੰ ਪੁੱਤ ਪੜ੍ਹੀ ਲਿਖੀ ਐ, ਮੈਂ ਤੈਨੂੰ ਕੁਝ ਵੀ ਨਹੀਂ ਕਹਿੰਦਾ। ਤੂੰ ਇਹਦੀ ਮਾੜੀ ਮੋਟੀ ਵੀ ਚੁੱਪ ਕਰ ਜਾ ਵਿੱਕੀ, ਮੈਂ ਚਪੇੜਾ ਮਾਰੂ ਮੂੰਹ ਤੇ। ਤੂੰ ਮਾੜੀ ਮੋਟੀ ਵੀ ਪੜਤਾਲ ਨਹੀਂ ਕੀਤੀ ਇਹਦੀ ਵੀ ਇਹ ਵਿਆਹ ਕਿ ਨਹੀਂ ਵਿਆਹ?
ਹੁਣ ਜੀ ਅਸੀਂ ਤਾਂ ਇਕੱਠੇ ਜੌਬ ਕਰਦੇ, ਮੈਂ ਤਾਂ ਅੱਠ ਨੌਂ ਮਹੀਨੇ ਤੋਂ ਸਿੰਗਲ ਹੀ ਇਹਨਾਂ ਨੂੰ ਦੇਖਦੀ ਸੀ ਵੀ ਕਦੇ ਦੇਖਿਆ ਨਹੀਂ ਵੀ ਇਹਨਾਂ ਦੀ ਵਾਈਫ ਆਈ ਹੋਵੇ।
ਦੱਸਿਆ ਨਹੀਂ ਤੂੰ
ਆ ਛੱਡ ਕੇ ਜਾਵੜੀ ਜੀ, ਮੈਂ ਤੈਨੂੰ ਕ- ਇਹਦਾ ਨਾ ਮੂੰਹ ਨਹੀਂ ਸੀ ਫਟਕਾਰਿਆ ਕਦੇ।
ਛੱਡ ਕੇ ਜਾਵੜੀ ਮੈਨੂੰ ਕੁੱਤਿਆ, ਮੈਂ ਉੱਥੇ ਜਾ ਕੇ ਨਾ ਕੀਤਾ, ਛੱਡ ਕੇ ਗਈ ਸੀ ਮੈਂ ਵੀ ਤਾਂ ਅੱਠ ਮਹੀਨਿਆਂ ਦੀ ਇਕੱਲੀ ਰਹੀ ਆ, ਮੈਂ ਨਾ ਦੂਜਾ ਖਸਮ ਕਰ ਲਿਆ ਉੱਥੇ ਜਾ ਕੇ ਕੋਈ ਹੋਰ।
ਯਾਰ?
ਮੈਂ ਤੂੰ ਆ ਜਾਂਦੀ, ਤੇਰਾ ਭਰਿਆ ਵਾ ਘਰ ਛੱਡ ਕੇ ਤੂੰ ਕਿਉਂ
ਤੇ ਯਾਰ
ਤੇਰੇ ਭਰਿਆ ਹੋਇਆ
ਗਈ?
ਤੂੰ ਪੜ੍ਹਿਆ, ਤੂੰ ਐਂ ਦੱਸ ਨਾ, ਤੂੰ ਪੜ੍ਹਿਆ ਲਿਖਿਆ ਤੂੰ ਉਦੋਂ ਉਹਨੂੰ ਮਨਾਉਣ ਦਾ ਹੱਕ ਬਣਦਾ ਸੀ ਕਿ ਉਹਦੀ ਜ਼ਿੰਦਗੀ ਡੋਬਣ ਦਾ ਕੰਮ ਬਣਦਾ ਸੀਗਾ ਵੀ?
ਘਰ ਛੱਡ ਕੇ, ਉੱਤੋਂ ਉਹ ਹਜੇ ਪੜ੍ਹੀ ਲਿਖੀ, ਉਹਨੂੰ ਕੋਸਣ ਦੀ ਬਜਾਏ ਮੈਨੂੰ ਧੱਕੇ ਮਾਰ ਕੇ ਕੱਢਦੀ ਹੈ ਘਰੋਂ।
ਨਹੀਂ ਪੁੱਤ, ਉਹਦਾ ਉਹਦਾ ਕਸੂਰ ਨਹੀਂ, ਉਹਨੂੰ ਗੱਲਾਂ 'ਚ ਲਿਆ, ਉਹ ਤਾਂ ਚੁੱਪ ਕਰੀ ਖੜੀ ਵਿਚਾਰੀ, ਉਹਨੂੰ ਗੱਲਾਂ 'ਚ ਲਿਆ ਆਪਦੀਆਂ 'ਚ ਨੇ।
ਹਜੇ ਮੈਨੂੰ ਘਰੋਂ ਕੱਢਦੇ ਆ ਧੱਕੇ ਮਾਰ ਕੇ।
ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ, ਮੈਨੂੰ ਦੱਸ ਨਹੀਂ ਸਕਦੇ
ਦੱਸ
ਇਹਨੂੰ ਤਾਂ ਇਹਦਾ ਤਾਂ ਗ- ਰੋਲ ਹੀ ਨਹੀਂ ਜੀ ਕਸ ਚ।
ਤੁਸੀਂ?
ਤੇ ਤੇਰਾ ਤਾਂ ਰੋਲ ਹੈਗਾ ਨਾ, ਉਹਦਾ ਤਾਂ ਰੋਲ ਹੈ ਨਹੀਂ। ਉਹ ਤਾਂ ਵਿਚਾਰੀ ਫੇਰ ਸਾਊ ਬੜੀ ਖੜੀ, ਉਹ ਤਾਂ ਪੜ੍ਹੀ ਲਿਖੀ ਤੇਰੀਆਂ ਗੱਲਾਂ 'ਚ ਆ ਗਈ। ਇਹਦਾ ਬੇੜਾ ਗਰਕ ਕਰਤਾ ਤੂੰ, ਉਹ ਜਵਾਕਾਂ ਦਾ ਕਰਤਾ ਜਿਹੜੇ ਜੰਮ ਕੇ ਸੁੱਟੇ।
ਇਹਨੇ ਤਾਂ ਭਾਈ ਮੇਰੇ ਤੇ ਤਰਸ ਕੀਤਾ, ਸਵੇਰੇ ਡਿਊਟੀ ਤੇ ਜਾਣਾ ਹੁੰਦਾ ਸੀ, ਮੈਥੋਂ ਨੀ ਰੋਟੀਆਂ ਪੱਕਦੀਆਂ ਦਿਨ ਚੜੇ ਉੱਠ ਕੇ, ਤੇ ਫਿਰ ਹੁਣ ਕੁਛ ਤਾਂ ਅਸੀਂ ਕਰਨਾ ਹੀ ਸੀ।
ਭਾਬੀ ਜੇ ਜੇ ਉਹ ਭਾਬੀ ਜੇ ਬਾਈ ਜਿਉਂਦਾ ਹੁੰਦਾ ਨਾ ਤੇ ਤੇਰੇ ਮਾਰ ਮਾਰ ਜੁੱਤੀਆਂ ਤੇ ਪਹਿਲਾਂ ਤੇਰੀ ਅਕਲ ਟਿਕਾਣੇ ਕਰਦਾ। ਤੇਰੇ ਗੋਡੇ ਤੇਰੀਆਂ ਰੋਟੀਆਂ ਦੇ ਮਾਰੇ ਤੂੰ ਸੱਤ ਨੂੰ ਹਾਂ ਲਏਂਗੀ।
ਤੇ ਜੇ ਬਾਈ ਹੁੰਦਾ ਤਾਂ ਫਿਰ ਮੈਂ ਤਾਂ ਚਿੰਤਾ ਕਰਨ ਦੀ ਲੋੜ ਹੀ ਨਹੀਂ ਸੀ, ਆਪੇ ਆਪ ਨੂੰ ਸੰਭਾਲਦਾ ਨਾ
ਤੇ ਫਿਰ
ਬਸ ਇਹੋ ਜਿਹੀਆਂ ਮੁੜ ਕੇ ਕਹਿੰਦੇ ਨੂੰਹਾਂ ਬਰਬਾਦ, ਇਹੋ ਜਿਹੀਆਂ ਤਾਂ
ਸੰਭਾਲਦਾ।
ਜਮਾ ਗਲਤ ਹੈ, ਜਮਾ
ਘਰ ਜਾੜਦੀਆਂ ਨੇ।
ਹਾਂ, ਮੈਂ ਮੈਂ ਨਹੀਂ ਰੋਲਦੀ
ਗਲਤ ਹੈ ਤੇਰੀ ਗੱਲ, ਜਮਾ ਗਲਤ ਹੈ ਤੇਰੀ।
ਹਾਂ
ਤੂੰ ਕੱਲਾ ਕੱਲਾ ਪੁੱਤ ਦਾ ਕੱਲਾ ਪੁੱਤ ਦਾ ਪੱਖ ਲਈ ਜਾਨੀ ਵੀ ਪੁੱਤ ਚੰਗਾ ਹੋ ਗਿਆ ਤੇਰਾ ਹਨਾ, ਨੂੰਹ ਮਾੜੀ ਹੋ ਗਈ, ਕਿਸੇ ਗੱਲੋਂ ਹੀ ਗਈ ਹੁਣਾ।
ਸੀਗੀ, ਫਿਰ ਇਹਨੇ ਤਾਂ ਮੇਰੇ ਝਾਟੇ ਖੇ ਪਾਤੀ ਆਹ ਕੁੱਤ ਪਾਉ ਕਰਕੇ।
ਹੁਣ ਤੂੰ ਐਂ ਦੱਸ ਵੀ ਜਵਾਕਾਂ ਦਾ ਕੀ ਕਸੂਰ ਜਿਹੜੇ ਜੰਮ ਕੇ ਸਿੱਟਿਆ ਤੂੰ?
ਬਸ ਕੁਛ ਨਹੀਂ ਚਾਚਾ ਜੀ, ਮੈਨੂੰ ਨਹੀਂ ਰੱਖਣਾ ਨਾ, ਆਹ ਸਾਂਭ ਆਪਦੇ, ਉਹ ਸਾਂਭੂਗੀ ਇਹਨਾਂ ਨੂੰ, ਇਹਨਾਂ ਨੂੰ ਸਾਂਭੂਗੀ ਹੁਣ।
ਪੁੱਤ ਤੂੰ ਕਿਉਂ ਜਾਏਂਗੀ?
ਨਾ ਮੈਨੂੰ ਇੰਨਾ ਭੋਲਾ ਬੰਦਾ ਸੀ, ਮੇਰੀ ਜ਼ਿੰਦਗੀ ਖਰਾਬ ਕਰਤੀ, ਸਸਪੈਂਡ ਕਰਾਉਣ ਵਾਲੇ ਮੈਂ ਹੁਣ ਮੈਂ ਤੇਰਾ ਕੱਢੂ ਜਲੂਸ।
ਨਾ ਨਾ, ਤੂੰ ਇੰਨੇ ਗਰਮ ਨਾ ਹੋ।
ਨਹੀਂ, ਮੈਂ ਨਹੀਂ ਇੱਥੇ ਰਹਿਣਾ, ਕਿੰਨੇ ਘਟੀਆ ਬੰਦੇ।
ਉਹ ਗੱਲ ਤਾਂ ਸੁਣ, ਚੰਦ ਚੰਦ ਦਾ ਵੇਖ ਜਾ।
ਚੜਾਤਾ ਬਸ ਤੂੰ ਜਿਹੜਾ ਚੰਦ ਚੜਾਉਣਾ ਸੀ।
ਨਹੀਂ ਨਹੀਂ, ਗੱਲ ਸੁਣ ਚੰਦ ਦਾ।
ਜਿੰਨੀਆਂ ਭੋਲੀਆਂ ਸ਼ਕਲਾਂ ਉਹਨੇ ਘਟੀਆ।
ਉਹ ਚੰਦ ਤਾਂ ਵੇਖ ਜਾ, ਵਰਤ ਰੱਖਿਆ ਤੂੰ।
ਚੰਨ ਤਾਂ ਤੂੰ ਚੜਾਤਾ, ਹੁਣ ਮੈਂ ਤੈਨੂੰ ਮੈਂ ਦਿਖਾਉਂ ਤੈਨੂੰ ਤਾਰੇ।
ਕੋਈ ਨਾ ਬਥੇਰਾ ਕੋਸਾ।
ਵੇਖ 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 ਇੱਧਰ ਪੁਸ਼ ਪੁਸ਼ ਕਰਦਾ ਵੇਖ ਉਹਦੀ।
ਆ ਵੇ ਫੱਫੇ ਕੁੱਟਣੀ।
ਹੁਣ ਮੈਨੂੰ ਇੱਥੇ ਅੱਠ ਮਹੀਨਿਆਂ 'ਚ ਨਹੀਂ ਮਨਾਇਆ ਗਿਆ, ਉਹਦੇ ਮਗਰ ਜਾਂਦਾ ਮਨਾਉਣ ਨੂੰ। ਇਹ ਜਿਹੇ ਬੰਦੇ ਤੋਂ ਕੀ ਕਰਾਉਣਾ?
ਉਹ ਭਰਿਆ ਘਰ ਤੂੰ ਹੀ ਰੱਖ ਕੇ ਗਈ ਸੀ, ਤੂੰ ਹੀ ਮੌਕਾ ਦਿੱਤਾ, ਨਾ ਜਾਂਦੀ।
ਭਰਿਆ ਘਰ ਆ, ਦੋ ਦੋ ਦੀ ਇੱਜ਼ਤ ਬਰਬਾਦ ਕਿਤੇ ਉਹ ਨਹੀਂ ਰਹਿੰਦੀ। ਮੈਂ ਤਾਂ ਆਪ ਨੀ ਰਹਿੰਦੀ ਇੱਥੇ, ਮੈਂ ਤਾਂ ਆਪ ਚੱਲੀ
ਤੇ
ਨਹੀਂ ਨਹੀਂ, ਤੂੰ
ਹਾਂ, ਮੈਂ ਤਾਂ ਆਪ ਚੱਲੀ ਹਾਂ।
ਹੁਣ ਬਹਿ ਜਾ, ਖੜਾ ਕਰ।
ਤੂੰ ਨਾ ਜਾ ਹੁਣ।
ਮੈਂ ਤਾਂ ਮੈਂ ਕੀ ਕਰਨਾ ਇੱਥੇ ਜਦੋਂ ਮੈਂ ਅੱਠ ਮਹੀਨੇ ਤੋਂ ਉਜੜੀ ਸੀ?
ਉਹ ਗਈ, ਉਹ ਗਈ।
ਹੁਣ ਵੀ ਨਹੀਂ ਮੈਂ ਰਹਿਣਾ, ਬਸ ਪਾਸੇ ਹੋ ਤੂੰ ਜਾਂ ਤੂੰ ਉਸੇ ਨੂੰ ਮਨਾ ਲਿਆ ਜਾ ਕੇ, ਮੈਂ ਇੱਥੇ ਰਹਿ ਕੇ ਕੀ ਕਰਨਾ?
ਉਹ ਤੂੰ ਨਾ ਜਾ। ਕੋ- ਕੋਈ ਨਾ, ਤੂੰ ਤਾਂ ਰਹਿ, ਇੱਕ
ਨਹੀਂ, ਤੂੰ ਬਸ ਹੱਥ
ਵੇ ਤੂੰ
ਤਾਂ ਇੱਕ ਤਾਂ
ਜੋੜੇ ਤੂੰ
ਨਾ ਜਾਂਦੀ ਕੁੜੇ,
ਰਵੇਗੀ ਹੁਣ।
ਤੈਨੂੰ ਵੀ ਹੱਥ ਜੋੜੇ, ਉਹਨੂੰ ਵੀ ਜੋੜੇ ਨਾਲ।
ਚੱਜ ਕੀ ਆ। ਮੇਰੀ ਗੱਲ
ਓਏ ਇੱਕ ਤਾਂ ਰਹਿ ਪੋ, ਇੱਕ ਤਾਂ ਗਈ ਹੁਣ।
ਨਹੀਂ, ਤੂੰ ਆਹੀ ਕੰਮ ਤੋਰੇਂਗਾ ਵੀ ਇੱਕ ਰਹਿ ਪੋ ਇੱਕ ਜਾਵੜੀ, ਇੱਕ ਰਹਿ ਪਈ ਇੱਕ ਜਾਵੜੀ, ਐਂ ਕਰੇਗਾ ਹੁਣ ਤੂੰ?
ਨਹੀਂ ਜੀ, ਹੁਣ ਮੇਰੀ ਤਾਂ ਜ- ਘਰ ਹੀ ਉੱਜੜ ਜੂਗਾ ਜੀ ਜੇ ਮਤਲਬ ਦੋਨੇ ਜਾਵੜੀਆਂ।
ਚੱਲ ਤੂੰ ਨਾ ਜਾਈ ਪੁੱਤ, ਕੋਈ ਗੱਲ ਨਹੀਂ, ਇਹਦੇ ਨਾਲ ਕਰਦੇ ਆ ਗੱਲ। ਆ ਤੇਰੇ ਰੱਖੇ ਗਏ ਵਰਤ ਦੋਨੀ ਪਾਸੇ।
ਹਾਂ, ਨਹੀਂ ਆਪਣੇ ਦੋ ਜਵਾਕ ਆ, ਤੂੰ ਤਾਂ ਰਹਿ ਨਾ ਹੁਣ।
ਅੱਛਾ, ਉਦੋਂ ਨਹੀਂ ਸੋਚਿਆ ਦੋ ਜਵਾਕਾਂ ਦਾ।
ਤੇ ਦੋ ਜਵਾਕ ਤੈਨੂੰ ਪਹਿਲਾਂ ਨਹੀਂ ਦਿਸਿਆ ਤੈਨੂੰ ਉਹਨੂੰ ਦੂਜੀ ਲੈ ਕੇ ਆਇਆ ਸੀਗਾ?
ਉਹ ਚਲੋ ਬੰਦਿਆਂ ਤੋਂ ਗਲਤੀਆਂ ਹੋ ਜਾਂਦੀਆਂ ਜੀ। ਮੈਂ ਚਲ ਕੋਈ ਨਾ, ਮੈਂ ਕਹਿੰਦਾ ਵੀ ਚਲ ਤੂੰ, ਤੇਰਾ ਘਰ ਆ ਇਹ, ਤੂੰ ਰਾਣੀ ਬਣ ਕੇ ਇੱਥੇ ਰਹਿ।
ਮੈਂ ਕਿਉਂ ਰਵਾਂ? ਇਹ ਜਿਹਦਾ ਕੀ ਪਤਾ ਤੀਜੇ ਦਿਨ ਫੇਰ ਆਏ ਚਾਚਾ ਜੀ ਚੱਕ ਕੇ ਝੋਲਾ।
ਉਹਨੇ ਵੈਸੇ ਜਲੂਸ ਕੱਢ ਦੇਣਾ ਹੁਣ।
ਹਾਂ।
ਨਹੀਂ ਨਹੀਂ ਜੀ,
ਚੱਲ ਤੂੰ ਬੈਠ ਪੁੱਤ, ਪਾਣੀ ਪੂਣੀ ਪੀ। ਕੀ ਤੇਰੇ ਪੜ੍ਹੇ ਲਿਖੇ ਦੇ ਅਕਲ ਤੇ ਪਰਦਾ ਪੈ ਗਿਆ ਯਾਰ। ਜੇ ਜਾਵੜੀ ਦੋਨਾਂ ਜੀਆਂ ਦੇ ਵਿੱਚ ਸੌ ਵਾਰੀ ਲੜਾਈ ਪੜਾਈ ਹੁੰਦੀ, ਤੂੰ ਜਾ ਕੇ ਇਹਨੂੰ ਮਨਾ ਕੇ ਲਿਆਉਂਦਾ ਕੰਜਰਾ। ਵਰੇ ਦਿਨਾਂ ਦੇ ਦਿਨ ਜਿਹੜਾ ਹੈਗਾ ਤੂੰ ਲਿਆ ਕੇ ਜਨਾਨੀ ਹੋਰ ਰੱਖ ਲਈ ਘਰੇ।
ਚਾਚਾ ਜੀ ਬਸ ਤੂੰ ਵੀ ਹੱਥ ਬੰਨੇ, ਇਹਦੀ ਮਾਂ ਨੂੰ ਵੀ ਬੰਨੇ, ਮੈਂ ਤਾਂ ਹੁਣ ਰਹਿਣਾ ਨਹੀਂ, ਹੋ ਗਈ ਮੇਰੇ ਆਪਦੇ
ਬਸ ਹੁਣ।
ਨਹੀਂ ਪੁੱਤ,
ਜਵਾਕ ਪਾਲ ਲੂੰ ਮੈਂ ਆਪੇ।
ਨਹੀਂ
ਤੂੰ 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 ਬੈਠ,
ਠੀਕ ਆ?
ਨਹੀਂ, ਤੂੰ
ਨਹੀਂ ਮੈਂ ਨਹੀਂ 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 ਚਾਚਾ ਜੀ, ਅੱਜ ਕਹੋ ਕੱਲ ਕਹੋ, ਮੈਂ ਰਹਿਣਾ ਹੀ ਨਹੀਂ ਹੁਣ ਜਿੱਥੇ ਮੇਰੇ ਅੱਠ ਮਹੀਨੇ ਲੰਘ ਗਏ।
ਚਾਹ ਤੂੰ ਪਾਣੀ ਪੂਣੀ। ਹੁਣ
ਉਹ ਤੇਰਾ ਘਰ ਆ ਤੂੰ।
ਮੇਰੀ ਜ਼ਿੰਦਗੀ ਲੰਘ ਜੂ ਤੇਰੇ ਬਿਨਾਂ, ਬਸ ਮੇਰੀ ਜ਼ਿੰਦਗੀ ਲੰਘ ਜੂ।
ਪੁੱਤ ਮੇਰੀ ਗੱਲ ਸੁਣ,
ਆਹ ਵੇਖ ਲਓ ਇੱਧਰ, ਆਹ ਵੇਖ ਲਓ ਚਿੱਟੇ ਝਾਟੇ ਵਾਲੀ, ਐ ਨਹੀਂ ਸੋਚਿਆ ਵੀ ਮੇਰੇ ਪੁੱਤ ਦਾ ਘਰ ਬਰਬਾਦ ਹੋਈ ਜਾਂਦਾ
ਮੇਰੀ ਗੱਲ ਸੁਣ।
ਮੈਂ ਤਾਂ ਉਹਨੂੰ ਪੁੱਤ ਆਖੇ ਜਾਣਾ ਵੀ ਉਹਦਾ।
ਹੈ। ਸ਼ਰੇਆਮ ਲਿਆ ਕੇ ਭਾਲੀ, ਹਜੇ ਮੈਨੂੰ ਕਹਿੰਦੀ ਤੂੰ ਬਾਗੀ ਸੀ, ਮੇਰੇ ਪੁੱਤ ਨੇ ਕੁਛ ਤਾਂ ਕਰਨਾ
ਚੱਲ ਕੋਈ
ਮੇਰੀ ਗੱਲ ਸੁਣ, ਤੂੰ ਪਾਣੀ ਪੂਣੀ ਤੂੰ ਪਾਣੀ ਪੂਣੀ ਪੀ।
ਸੀ। ਦੇਖ ਲਓ ਇੱਧਰ ਤੁਸੀਂ, ਦੇਖ ਲਓ ਇੱਧਰ ਤੁਸੀਂ।
ਇੱਕ ਤਾਂ ਤੂੰ ਦਿਨ ਤਿਉਹਾਰ ਖਰਾਬ ਕਰ ਲੈਣਾ, ਤੂੰ ਐਂ ਸੋਚ
ਮੇਰੀ ਤਾਂ ਜ਼ਿੰਦਗੀ ਖਰਾਬ ਹੋ ਗਈ ਜੀ ਦੋਹਾਂ ਦੇ ਚੱਕਰ ਚੋਂ ਨਾ ਵੀ ਨਹੀਂ ਰਹਿੰਦੀ।
ਜ਼ਿੰਦਗੀ ਤਾਂ ਤੂੰ ਸਾਡੀ ਕਰਤੀ, ਹਾਂ ਜ਼ਿੰਦਗੀ ਤਾਂ ਤੂੰ ਮੇਰੀ ਕਰਤੀ, ਬਾ ਮੈਂ ਰਹਿਣਾ ਹੀ ਨਹੀਂ ਇੱਥੇ, ਗੱਲ ਮੁੱਕ ਗਈ।
ਆਪੇ ਕੀਤੀ ਹੈ ਨਾ ਖਰਾਬ। ਪੁੱਤ ਤੂੰ ਰਹਿ। ਉਹ ਉਹ ਗਈ, ਉਹ ਗਈ ਨਾ, ਹੁਣ ਹੱਕ ਤਾਂ ਤੇਰਾ ਹੀ ਆ ਘਰ ਦੇ ਵਿੱਚ।
ਨਹੀਂ ਨਹੀਂ ਚਾਚਾ ਜੀ, ਨਹੀਂ ਨਹੀਂ ਚਾਚਾ ਜੀ, ਬਸ ਬਸ। ਨਹੀਂ ਨਹੀਂ, ਹੱਕ ਮੇਰਾ ਹੱਕ ਆ ਤਾਂ ਇਹ ਜਿਹੇ ਕੀ ਤੀਜਾ ਦਿਨ ਫੇਰ ਚੱਕ ਕੇ ਝੋਲਾ ਆ ਜੂਗੀ ਤਾਂ ਮੈਂ ਕਿੱਧਰ ਜਾਊਂਗੀ?
ਆਏ ਕਿਵੇਂ ਆਜੂ?
ਮੇਰੇ ਜਵਾਕ ਪਾਲਣੇ ਆ, ਮੈਂ ਕਿ ਕੇਸ ਲੜਦੀ ਫਿਰੂੰਗੀ ਮੈਂ ਜਵਾਕਾਂ ਨੂੰ?
ਜਵਾਕਾਂ ਨੂੰ ਮਾਂ ਨਹੀਂ ਮਿਲਣੀ ਸੀ ਮੈਂ, ਤੂੰ ਤਾਂ ਰਹਿ।
ਨਹੀਂ ਤੇ ਜਦੋਂ ਜਦੋਂ ਉਹਨੂੰ ਲਿਆਂਦਾ ਉਦੋਂ ਤੈਨੂੰ ਕੀ ਲੱਗਿਆ?
ਅੱਛਾ ਤੂੰ ਉਦੋਂ ਨਹੀਂ ਸੋਚਿਆ,
ਉਦੋਂ ਜਵਾਕ ਲੱਗੇ ਨਹੀਂ ਤੈਨੂੰ ਵੀ ਦੋ ਜੰਮ ਕੇ ਸਿੱਟਦੇ ਤੂੰ?
ਇਹ ਨਹੀਂ ਪਤਾ ਸੀ ਵੀ ਜੇ ਜਵਾਕਾਂ ਨੂੰ ਮਾਂ ਨਹੀਂ ਮਿਲਣੀ, ਜਵਾਕਾਂ ਨੂੰ ਪਿਓ ਵੀ ਨਹੀਂ ਮਿਲਣਾ। ਤੂੰ ਤਾਂ ਹੋਰ ਮਾਂ ਲਿਆਇਆ, ਜੇ ਕੱਲ ਨੂੰ ਮੈਂ ਹੋਰ ਲਿਆਵਾਂ ਫੇਰ ਕੀ ਬੀਤੂਗੀ ਦਿਲ ਤੇ? ਸ਼ਰਮ ਹੀ ਨਹੀਂ ਮੰਨਦਾ ਉਦੋਂ ਮਾੜੀ ਮੋਟੀ।
ਚੱਲ ਭਾਬੀ, ਤੈਨੂੰ ਪਾਣੀ ਪੂਣੀ ਪਿਆ ਕੁੜੀ ਨੂੰ, ਤੂੰ ਵੀ ਮਾੜੇ ਮੋਟੇ ਅਕਲ ਟਿਕਾਣੇ ਰੱਖਿਆ ਕਰ ਆਪਦੀ।
ਕੋਈ ਨਹੀਂ, ਬਹਿ ਜਾ ਪੁੱਤ, ਕੋਈ ਨਹੀਂ। ਮੈਂ ਤਾਂ ਆਪ ਕਹਿਣੀ ਵੀ ਕੋਈ ਨਹੀਂ, ਚੱਲ ਬਹਿ ਜਾ, ਇੱਕ ਚੱਲ
ਫੇਰ ਵੀ ਮਾੜਾ ਮੋਟਾ ਕੁਛ ਸੋਚ।
ਬਸ ਚਾਚਾ ਜੀ ਮੈਂ ਕੀ ਸੋਚਾਂ ਇਹਨਾਂ ਬਾਰੇ ਜਿਨ੍ਹਾਂ ਨੇ
ਕੋਈ ਨਹੀਂ। ਹੁਣ ਉਹ ਤਾਂ ਉੱਠ ਗਈ।
ਆਪਾਂ ਅੱਠ
ਮੇਰੇ ਬਾਰੇ ਨਹੀਂ ਸੋਚਿਆ?
ਮੇਰੀ ਗੱਲ ਮੇਰੀ ਗੱਲ
ਆਪਾਂ ਅੱਠ ਸਾਲ ਇਕੱਠਿਆਂ ਨੇ ਕੱਢਿਆ, ਕੁਛ ਤਾਂ ਸੋਚ।
ਅੱਛਾ ਤੂੰ ਨਹੀਂ ਸੋਚਿਆ ਵੀ ਅਸੀਂ ਅੱਠ ਸਾਲ ਕੱਢੇ ਆ, ਦੋ ਬੱਚੇ ਆ, ਕੋਈ ਮੈਂ ਗੂਗਲ ਤੋਂ ਨਹੀਂ ਚੱਕੇ, ਆਪਣੇ ਹੀ ਆ ਉਹ, ਪਿਆਰ ਨਾਲ ਹੀ ਹੁੰਦੇ ਨੇ ਜਵਾਕ ਵੀ। ਹੁਣ ਤੂੰ ਜਾ ਉਸੇ ਕੋਲੇ ਜਿਹਦੇ ਮਗਰ ਭਾਈ ਦੱਸ।
ਵਿੱਕੀ, ਮੈਂ ਉਹਨੂੰ ਵੀ ਕੁਝ ਨਹੀਂ ਕਹਿਣ ਜੋਗਾ। ਗਲਤੀ ਐਡੀ ਗਲਤੀ ਤੇਰੇ
ਠੀਕ ਆ,
ਚਾਚਾ ਜੀ ਤੁਸੀਂ ਸਮਝਾਓ ਇਹਨੂੰ।
ਯਾਰ, ਤੂੰ ਤੈਨੂੰ ਮਹੀਨਾ ਹੋ ਗਿਆ ਨਵੀਂ ਜਨਾਨੀ ਲਿਆਏ ਨੂੰ, ਤੂੰ ਗੁਆਂਢ 'ਚ ਨਹੀਂ ਪਤਾ ਲੱਗਣ ਦਿੱਤਾ ਸਾਨੂੰ ਵੀ ਤੂੰ ਜਨਾਨੀ ਲਈ ਬੈਠਾ ਘਰੇ।
ਇਹ ਤਾਂ ਨਹੀਂ ਸ਼ੁਕਰ ਹੈ ਗੁਆਂਢ 'ਚ ਤਾਂ ਮੈਨੂੰ ਦੱਸਿਆ ਕਿਸੇ ਨੇ ਵੀ ਆ ਜਾ ਭੈਣੇ, ਤੇਰੇ ਮਗਰ ਤਾਂ ਆਹ ਰੰਗ
ਯਾਰ ਹੱਦ ਹੋ ਗਈ ਤੇਰੀ।
ਉਹ ਸ਼ਰੀਕਾ ਤਾਂ ਝੱਕਦਾ
ਲੈ ਲੀਆਂ ਮਨਾਉਂਦੇ ਨੇ।
ਚੱਲ ਪੁੱਤ ਕੋਈ ਨਹੀਂ, ਮੰਨ ਤੂੰ ਰਹਿ।
ਹੁੰਦਾ।
ਮੰਨ।
ਪਤਾ ਕੀ ਹੈ, ਧੀਆਂ ਦਾ ਅਸਲੀ ਘਰ ਸਹੁਰੇ ਹੀ ਹੁੰਦੇ ਆ, ਠੀਕ ਹੈ? ਇਹੀ ਤੇਰਾ ਘਰ ਹੈ, ਤੂੰ ਰਹਿ ਮੰਨ, ਤੂੰ ਚਾਹ ਪਾਣੀ ਪੀ ਬੈਠ ਕੇ। ਆਪਾਂ ਤੜਕੇ ਸਾਰੀ ਗੱਲ ਇਹਦੇ ਨਾਲ ਕੰਜਰ ਨਾਲ ਕਰਦੇ ਆ, ਆਪਾਂ ਉਹ ਕੁੜੀ ਨਾਲ ਵੀ ਸੱਦ ਕੇ ਕਰਦੇ ਆ, ਉਹਦੀ ਵੀ ਜ਼ਿੰਦਗੀ ਬਰਬਾਦ ਕਰਤੀ ਇਹਨੇ।
ਬਸ।
ਤੂੰ ਤੂੰ ਚਾਹ ਪਾਣੀ ਪੀ ਪੁੱਤ, ਮੇਰੀ ਗੱਲ ਮੰਨ, ਮੇਰੀ ਗੱਲ ਮੰਨ, ਮੇਰੀ ਗੱਲ ਮੰਨ।
ਨਹੀਂ ਨਹੀਂ ਚਾਚਾ, ਨਹੀਂ ਚਾਚਾ ਜੀ, ਨਹੀਂ ਨਹੀਂ
ਵੇ ਬਹਿ
ਮੈਂ
ਚਾਚਾ ਜੀ, ਬਸ ਨਹੀਂ ਨਹੀਂ ਨਹੀਂ, ਛੱਡ ਦੇ ਮਾਤਾ, ਤੂੰ ਤਾਂ ਮੇਰਾ ਬਰਬਾਦ ਕਰਤਾ, ਛੱਡ ਦੇ ਬਸ।
ਜਾ ਵੇ ਵੀਰ ਨਾ। ਵੇ ਕਿ ਦੱਸ ਕੀ ਕਰਾਂ ਵੇ ਮੈਂ ਤੈਨੂੰ ਦੋ ਦੋ ਲਿਆ ਕੇ ਵੇ ਪੱਟਿਆ ਗਿਆ ਵੇ, ਉੱਜੜ ਗਏ ਜਮਾਈ।
ਚਲੋ ਜਵਾਕੋ, ਚਲੋ।
ਹੁਣ ਬਹਿ ਗਿਆ ਸਿਰ ਫੜ ਕੇ, ਮੈਂ ਕਿਹਨੂੰ ਕਹਾਂ ਕੁਛ? ਕੀ ਖੱਟ ਲੈ ਦੋ ਵਿਆਹ ਕੇ? ਕੋਈ ਤੇ ਰੰਦੀ ਜਾ ਵੱਡੇ ਦੀ ਕੋਈ ਵੀ ਨਹੀਂ ਰਹੀ। ਖੜਾ ਹੋ ਜਾ ਹੁਣ, ਬਹਿ ਗਿਆ ਸਿਰ ਫੜ ਕੇ।
ਕੀ ਕਰਾਂ ਹੁਣ ਮੈਂ?
ਤੇ ਹੁਣ ਮੇਰੀ ਜਾਨ ਤੂੰ ਕੰਡੇ ਵੀ ਤੇ ਦੋ ਉੱਠ ਗਈਆਂ, ਵਿਆਹੀਆਂ ਸੀ ਤੇ ਦੋਨੇ ਉੱਠ ਗਈਆਂ ਘਰੋਂ, ਨਾਲ ਦੋ ਜਵਾਕ ਵੀ ਉੱਠ ਗਏ।
ਮੇਰੇ ਕੋਈ ਅੰਦਰ ਨਹੀਂ ਵੜ ਕੇ ਦੇਖ ਸਕਦਾ ਹੁਣ, ਆਹ ਦੁਨੀਆ ਉੱਜੜ ਗਈ ਮੇਰੀ ਦੁਨੀਆ।
ਤੂੰ ਸਿਆਣੀ ਸੀ ਭਾਬੀ, ਮਾੜਾ ਮੋਟਾ ਤਾਂ ਸਮਝਾਉਂਦੀ ਨੂੰ ਕਿ ਤੈਨੂੰ ਦਸ ਪੁੱਛ ਕੇ ਲਿਆਇਆ ਹੋਊਗਾ। ਤੂੰ ਘਰੇ ਅੰਦਰ ਦੇ ਅੰਦਰ ਇੱਕ ਨਵੀਂ ਨੂੰਹ ਲਿਆ ਕੇ ਰੱਖੀ ਬੈਠੀ ਐ, ਤੈਨੂੰ ਵੀ ਨੀ ਅਕਲ ਆਈ ਮਾੜੀ ਮੋਟੀ ਵੀ ਜਿਹੜੀ ਅੱਠਾਂ ਸਾਲਾਂ ਦੀ ਵਿਆਹੀ ਦੋ ਜਵਾਕ ਜੰਮ ਤੇ ਉਹਦਾ ਕੀ ਬਣੂਗਾ?
ਜੀ ਮੈਂ ਕੀ ਕਰਾਂ, ਮੈਨੂੰ ਤਾਂ ਇਹਨਾਂ ਦੇ ਰੌਲੇ ਦਾ ਨਹੀਂ ਸੀ ਪਤਾ। ਮੈਨੂੰ ਤਾਂ ਕਹਿੰਦਾ ਘਰੇ ਅੱਜ ਆਉਂਦੀ, ਕੱਲ ਆਉਂਦੀ, ਐਂ ਕਰਦੀ ਕਰਦੀ ਨੂੰ ਅੱਠ ਮਹੀਨੇ ਹੋ ਗਏ ਉਹਨੂੰ ਗਈ ਨੂੰ। ਨਾ ਜੇ ਉਹਨੂੰ ਫੋਨ ਲਾਉਣੇ ਉਹ ਨਹੀਂ ਲੱਗਦਾ। ਕੀ ਕਰਕੇ ਦੂਜੀ ਚ ਹੁਣ ਫਿਰ ਪੋਤਾ
ਤੇ ਫਿਰ ਹੁਣ ਦੂਜੀ ਲੈ ਆਉਣੀ ਸੀ, ਕੋਈ ਨਿਬੇੜਾ ਤਾਂ ਕਰਦੇ ਉਹਦੇ ਨਾਲ।
ਬਸ ਅਕਲ ਤੇ ਭਾਂਡਾ ਵੱਜ ਗਿਆ ਜੀ
ਕਰਨਾ ਸੀ ਟਾਈਮ ਪਾਸ ਆ
ਤੇ ਹੁਣ ਭਾਂਡਾ ਹੁਣ ਐਂ ਕਰ, ਆ ਜਿਹੜੇ ਗੱਲ ਕਰਦਾ ਨਾ ਅਰਗ ਉਰਗ ਚੜਾਉਣ ਦੀ, ਜਾਂ ਕੱਲਾ ਵੇਖੀ ਜਾਂ ਚੰਦੋ ਗਈਆਂ ਦੋਨੇ, ਠੀਕ ਹੈ।
ਬਸ।
ਇਹ ਜਿਹੜੀ ਨੌਕਰੀ ਕਰਦਾ ਸੀ ਉਹਨੂੰ ਹੀ ਲਾਲਚ ਸੀਗਾ ਸਾਡਾ।
ਕਿਹੜੇ ਚੰਦ ਜੀ?
ਉਹਨੇ ਜਿਹੜੀ ਨਵੀਂ ਲਿਆ ਨਾ ਜੀ, ਉਹਨੇ ਕੇਸ ਕੂਸ ਠੋਕਦਾ ਤੇਰਾ ਬੇੜਾ ਗਰਕ ਕਰ ਦੂਗੀ, ਜਮਾਂ ਘਰ ਮੂੰਹ ਦਾ ਮਰਾ ਦੂਗੀ ਉਹ ਤੇਰਾ।
ਚਲੋ ਵੀਰ ਜੀ, ਤੁਸੀਂ ਟਿਕਾਓ ਹੁਣ
ਮੈਂ ਕੀ ਕਰੂੰਗਾ ਹੁਣ, ਸੋਚਦੇ ਆ ਕੁਛ।
ਸਾਡਾ ਤਾਂ।
ਕਰੋ ਜੀ ਕੁਛ ਚਾਚਾ ਜੀ।
ਮੈਂ ਸੋਚਦਾ ਹੁਣ ਸਰਪੰਚ ਸਾਹਿਬ ਨਾਲ ਗੱਲ ਕਰਨੀ ਪਊਗੀ, ਪੁੱਛਦੇ ਆ ਕੀ ਹਿਸਾਬ ਕਿਤਾਬ ਲੱਗੂਗਾ। ਕੱਟੋ ਮਾਂ ਪੁੱਤ ਰਾਤ, ਉਹ ਤਾਂ ਗਈਆਂ ਦੋਨੇ, ਉਹ ਨੇਰੀ ਬਣ ਗਈਆਂ।
ਕੋਈ ਨੀ,
ਮੈਂ ਕੀ ਕਰ ਸਕਦਾ, ਜਨਾਨੀਆਂ ਹੈਗੀਆਂ, ਮੈਂ ਫੜ ਕੇ ਥੋੜਾ ਰੋਕ ਸਕਦਾ ਉਹਨਾਂ ਨੂੰ।
ਕੋਈ ਨਹੀਂ, ਤੁਹਾਡਾ ਭਤੀਜਾ, ਤੁਸੀਂ ਇਹਦਾ ਕੋਈ ਹੱਲ ਕਰੋ, ਫਿਰ ਵੀ ਵੱਡੇ ਆ, ਸਿਆਣੇ ਨੇ।
ਨਹੀਂ ਮੇਰਾ ਤਾਂ ਹੈਗਾ, ਹੁਣ ਨਵੀਂ ਜਿਹੜੀ ਲਿਆਂਦੀ ਹੈ ਨਾ ਉਹ ਉੱਠ ਗਈ, ਮੈਨੂੰ ਮੈਂ ਸਮਝਦਾ ਵੀ ਠੀਕ ਹੈ ਕੁੜੀ ਸਿਆਣੀ, ਜੇ ਮਹੀਨਾ ਰਹਿ ਕੇ ਵੀ ਉੱਠ ਗਈ ਨਾ ਤੇਰੇ ਨਾਲ ਜੋ ਨਿਬੇੜਾ ਕਰੂਗੀ ਵੇਖੀ ਜਾਊ। ਜੇ ਆ ਦੂਜੀ ਪਹਿਲਾਂ ਵਾਲੀ ਵੀ ਕੁੜੀ ਵਸ ਜੇ ਨਾ ਤਾਂ ਤਾਂ ਵੀ ਸ਼ੁਕਰ ਕਰਨੀ, ਤਾਂ ਉੱਜੜ ਗਿਆ ਤੇਰਾ। ਸਰਪੰਚ ਸਾਹਿਬ ਨਾਲ ਕਰਦਾ ਗੱਲ, ਤੁਸੀਂ ਖਾਓ ਰੋਟੀ ਪਾਣੀ ਜੇ ਬਣਦਾ ਤਾਂ।
ਬਸ ਪੁੱਤ, ਕਾਹਦੀ, ਸਾਡਾ ਰੋਟੀ ਪਾਣੀ ਮੁੱਕ ਗਿਆ ਹੁਣ ਤਾਂ। ਸਾਡਾ ਤਾਂ ਦੀਵਾ ਹੀ ਗੁੱਲ ਹੋ ਗਿਆ, ਚੁੱਲ੍ਹਾ ਤਾਂ ਬੰਦ ਹੋ ਗਿਆ ਸਾਡਾ। ਅਸੀਂ ਤਾਂ ਬਹਿ ਗਏ ਤੋਂ ਰੋਣ ਜੋਗਰੇ ਹੋ ਗਏ ਨਾ ਕਰ।